ਨਾ ਕਿਹਨੂੰ ਹਾਕਾਂ ਮਾਰੀ ਜਾਂਦਾ? ਇੱਥੇ ਨਹੀਂ ਕੋਈ ਹੈਗਾ।
ਤੈਨੂੰ ਕਹਿਣਾ, ਮੈਂ ਤਾਂ ਜਵਾਕਾਂ ਨੂੰ ਕਹਿਣਾ।
ਜਵਾਕ ਹੈ ਨਹੀਂ ਗੇ ਉਰੇ।
ਕਿਆ ਹੋਰ ਕਿੱਧਰ ਵਾਗੇ ਵਾਂਡੀਆਂ ਦੇ?
ਆਹੋ, ਪੇਕੇ ਗਈ ਆ ਆਪਣੇ ਉਹ। ਤੈਨੂੰ ਤਾਂ ਆਏਂ ਆ ਵੀ ਪਤਾ ਨਹੀਂ ਉਹੀ ਦੇ ਦੂਗੀ ਚਾਹ। ਹੁਣ ਵਧੀਆ ਬਣਾ ਕੇ ਪੀ ਲੈ ਆਪਣੀ।
ਪੇਕੇ ਕਦ ਵਾਗੇ?
ਬਈ ਅੱਜ ਗਈ ਆ। ਜਦ ਤੱਕ ਤੂੰ ਘਰੇ ਖੜਦਾ ਨਹੀਂ ਹੈਗਾ, ਕਦੇ ਉੱਥੇ ਲੰਘ ਗਿਆ, ਕਦੇ ਉੱਥੇ ਲੰਘ ਗਿਆ, ਕਦੇ ਘਰੇ ਵੀ ਬਹਿਣਾ ਟਿਕ ਕੇ। ਹੁਣ ਅਗਲੀ ਨੇ ਜਾਣਾ ਹੀ ਨਹੀਂ।
ਕਹਿੰਦੀ ਉੱਥੇ ਲਾ ਗਿਆ, ਕੰਮ ਕਰਨੇ ਨਹੀਂ ਹੈਗੇ।
ਕੰਮ ਪਤਾ ਨਹੀਂ ਕੀ ਸਵਾਹ ਡਾਉਣਾ ਹੈ ਤੂੰ। ਨਾਲੇ ਰੌਲਾ ਜਿਹਾ ਨਾ ਪਾਈ ਜਾ, ਜੇ ਚਾਹ ਦੀ ਘੁੱਟ ਪੀਣੀ ਆਪਣੀ ਬਣਾ ਕੇ ਪੀ ਲਾ।
ਜਵਾਕਾਂ ਨੂੰ ਤੋਰੇ, ਹੁਣ ਤਾਂ ਤੂੰ ਹੀ ਨਿਕਲ ਜਾਂਦੀ ਕਿਸੇ ਪਾਸੇ।
ਕਿਉਂ ਨਿਕਲ ਜਾਂਦੀ? ਮੇਰਾ ਘਰ ਹੈ। ਕਹਿੰਦਾ ਨਿਕਲ ਜਾਂਦੀ।
ਰੋਟੀ ਪਾਣੀ ਤਾਂ ਖਾ ਲਾਂ ਦੇ ਸੁੱਖ ਨਾਲ ਆ ਦੋ ਦਿਨ।
ਨਾ ਮੈਂ ਕੀ ਕਰਿਆ ਰੋਟੀ ਪਾਣੀ ਖਾਣ ਨੂੰ ਤੈਨੂੰ?
ਰੋਟੀ ਪਾਣੀ ਨੂੰ।
ਹੁਣ ਤੂੰ ਛੇੜੇ ਛੇੜਦਾ, ਨਿਆਣੇ ਘਰ ਨਹੀਂ ਹੈਗੇ।
ਛੇੜਾ ਨਾ ਫਿਰ, ਕਲੇਸ਼ੇ ਕਰਦੀਆਂ, ਹੋਰ ਕੀ ਕਰਦੀਆਂ ਦੀ।
ਮੈਂ ਤਾਂ ਤੈਨੂੰ ਬੁਲਾਉਂਦੀ ਨਹੀਂ ਹੈਗੀ। ਜੇ ਤੂੰ ਆਹ ਰਾਟ ਜਿਹਾ ਪਾਉਂਦਾ ਤੀ, ਮੈਂ ਤਾਂ ਤੈਨੂੰ ਦੱਸਿਆ ਭਾਈ ਨਿਆਣੇ ਘਰ ਨਹੀਂ ਹੈਗੇ। ਨਹੀਂ ਮੈਂ ਤਾਂ ਤੇਰੇ ਉਹਨਾਂ ਨਹੀਂ ਮੱਥੇ ਲੱਗਦੀ ਹੈਗੀ।
ਕੱਲ ਦੀ ਗੱਲ ਪ੍ਰਾਹੁਣਾ ਆਈ ਕੱਢਤਾ, ਮੈਂ ਮਹਾ ਆਇਆ, ਦੋ ਗੱਲਾਂ ਕਰਨੀਆਂ ਦੀਆਂ। ਉਹੀ ਗੱਲ ਆ, ਕੁੜੀ ਤਾਂ ਇੰਨੇ ਦਿਨਾਂ ਦੀ ਬੈਠੀ ਸੀ, ਉਹ 10 ਮਿੰਟ ਉਹ ਬਹਿ ਜਾਂਦਾ।
ਜੇ ਤੂੰ ਮੋਹ ਕਰਦਾ ਹੋਵੇਂ ਮੇਰੇ ਨਿਆਣਿਆਂ ਦਾ ਤਾਂ ਤੈਨੂੰ ਕੋਈ ਮਿਲ ਕੇ ਜਾਵੇ ਹੈ। ਨਾ ਤਾਂ ਤੂੰ ਮੇਰੇ ਜਵਾਈ ਦਾ ਘਰੇ ਆਏ ਦਾ ਕੋਈ ਆਓ ਭਗਤ ਕਰਦਾ ਹੈ, ਨਾ ਮੇਰੀ ਤੂੰ ਧੀ ਨੂੰ ਜਰਦਾ ਏ।
ਕਰਦਾ ਕਿਉਂ ਨਹੀਂ? ਮੈਂ ਉਹਨੂੰ ਕਿਹਾ ਬਾਹਰ ਚ, ਮੈਂ ਬੇਟਾ ਆਇਆ, ਮੈਂ ਤੇਰੇ ਚਾਚੇ ਕੇ ਜਾ ਕੇ ਆਉਣਾ।
ਲੈ, ਅੱਛਾ ਉਹਨਾਂ ਦੇ ਘਰੇ ਜਾਣਾ ਤੈਨੂੰ ਸ਼ਰੀਕਾਂ ਦੇ ਜ਼ਰੂਰੀ ਤੀ, ਜਦ ਤੈਨੂੰ ਪਤਾ ਵੀ ਜਦ ਜਵਾਈ ਭਾਈ ਘਰੇ ਆ ਗਿਆ ਤੀ, ਜਦ ਤੂੰ ਗੇਟ ਦੇ ਅੰਦਰ ਆਉਂਦਾ।
ਉਹ ਕਹਿੰਦਾ ਕੋਈ ਨਾ ਡੈਡੀ ਜਾਇਓ। ਬਲਾ ਮੈਂ ਹਮ ਮੁੜਿਆ ਆਊਂਗਾ ਹੁਣ, ਚੱਲ ਮੈਨੂੰ ਐ ਕਹਿੰਦਾ ਵੀ ਤੂੰ ਐ ਕਰ ਦੇਂਗੀ 10 ਮਿੰਟਾਂ 'ਚ ਹੀ।
ਹਾਂ ਮੁੜੇ ਆਊਗਾ ਕਿ ਸੁਬਲਿਆ ਹੋਇਆ ਹੋਣਾ ਵੀ ਭਾਈ ਦੇ ਜਾ ਕੇ ਚਾਰ ਕੰਮ ਕਰਾਇਆ ਮੈਂ ਨੌਕਰਾਂ ਵਾਂਗੂ, ਉਹਦੇ ਕੰਮ ਤਾਂ ਬਥੇਰੇ ਕਰਾਉਂਦਾ, ਘਰ ਦੇ ਕੰਮ ਨਹੀਂ ਕਰ ਹੁੰਦੇ ਹੈਗੇ।
ਭੌਂਕੀ ਕੰਮ ਕਰ ਲਿਆ ਕਰ ਕਾਲੇ ਮੱਥੇ ਵਾਲੇ, ਜਿੰਨੇ ਚਿਰ ਐਂ ਚੱਲਦੀ ਐ ਜੀਭ ਤੇਰੀ।
ਮੈਂ ਤਾਂ ਮੇਰੀ ਗੱਲ ਸੁਣ ਲੈ, ਮੈਂ ਤਾਂ ਆਪਣੇ ਜੋਗਰਾ ਕਰ ਲੈਨੀ ਆ।
ਹਾਂ
ਮੇਰਾ ਤਾਂ ਜੀ ਕਰਦਾ ਤੀ ਚਾਹ ਪੀਣ ਨੂੰ, ਮੈਂ ਤਾਂ ਬਣਾ ਕੇ ਪੀ ਲਈ। ਹਾਂ ਹੁਣ ਤੂੰ ਪੀ ਲੈ, ਤੂੰ ਕੀ ਭਾਲਦਾ ਵੀ ਤੈਨੂੰ ਮੈਂ ਦੁੱਧ 'ਚ ਪੱਤੀ ਪਾ ਕੇ ਦਊਂ?
ਹਾਂ ਪੀ
ਇਹ ਦਿਨ ਭੁੱਲ ਜਾ।
ਮੈਂ ਤਾਂ ਪੀਂਦਾ ਨਹੀਂ, ਤੇਰੇ ਹੱਥ ਦੀ ਪੀਂਦਾ ਵੀ ਨਹੀਂ ਮੈਂ।
ਮੈਂ ਤਾਂ ਦੰਦੀ ਹੋਈ ਨਹੀਂ, ਮੈਂ ਦੰਦੀ ਵੀ ਨਹੀਂ ਬਣਾ ਕੇ ਤੈਨੂੰ, ਨਾ ਮੈਂ ਰੋਟੀ ਬਣਾ ਕੇ ਦਵਾਂ, ਨਾ ਮੈਂ ਚਾਹ ਦਵਾਂ।
ਹਾਂ ਹਾਂ, ਨਾ ਨਾ ਮੇਰੇ ਹਾਜ਼ਮ ਹੋਵੇ ਜਿਹਦੇ ਤੇਰੇ ਹੱਥ ਦੀ ਖਾ ਲਾਂ।
ਫਿਰ ਮੈਂ ਕਿਹੜਾ ਦੇਣ ਲੱਗੀ ਆ? ਹਾਜ਼ਮ ਤਾਂ ਤੇਰੇ ਤਾਂ ਆਊ ਜੇ ਬਣਾ ਕੇ ਦਊਂ ਚਾਹ ਰੋਟੀ। ਮੈਂ ਤਾਂ ਦੰਦੀ ਨਹੀਂ ਹੈਗੀ।
ਨਾਲ ਨਾਲ ਦੀ ਨਾਲ ਡਾਕਟਰ ਦੇ ਜਾਣਾ ਪੈਂਦਾ, ਪਤਾ ਨਹੀਂ ਕਹੇ ਜੇ ਤਾਂ ਹੱਥ ਨੇ ਤੇਰੇ, ਕਹੇ ਜੇ ਨਾ ਨੇ।
ਹਾਂ ਚੁੱਲ੍ਹਿਆਂ ਦੀ ਸਵਾਹ ਖਾ ਲਾ ਫਿਰ ਤੂੰ।
ਹਾਂ,
ਹਾਂ ਮੈਂ ਤੈਨੂੰ ਭਾਲਦਾ ਪਰੌਂਠੇ ਤੈਨੂੰ ਦਊਂ ਹੁਣ ਮੈਂ ਬਣਾ ਕੇ।
ਪਹਿਲੇ ਪਹਿਲੇ ਦਿਨ ਹੀ ਨਹੀਂ ਭੱਜੀ।
ਆਉਂਦੀ ਨਹੀਂ ਹੁਣ ਉਹ, ਪੰਜ ਚਾਰ ਦਿਨ ਆਉਂਦੀ ਨਹੀਂ ਹੈਗੀ, ਭਾਲ ਲਈ।
ਮੈਂ ਲਾਉਂ ਫੋਨ, ਲਾਉਂ, ਆਓ ਭਾਈ ਜਵਾਕੋ ਕਹਿ ਦੂੰ ਘਰੇ ਆਓ।
ਹਾਂ ਖਾ ਲਈ, ਖਾ ਲਈ ਜਿੱਥੇ ਖਾਏਂਗਾ ਜਾ ਕੇ ਰੋਟੀਆਂ।
ਹਾਂ
ਮੈਂ ਹੀ ਤੋਰੀ ਆ, ਮੈਂ ਕਿਹਾ ਆਈ ਨਾ ਪੰਜ ਚਾਰ ਦਿਨ ਭਾਈ ਰਹਿ ਕੇ ਆਈ, ਇੱਥੇ ਤਾਂ ਸਰਦਾ ਏ।
ਆਣੀ
ਮੈਂ ਤਾਂ ਆਪਣੇ ਪੁੱਤ ਨੂੰ ਰੋਟੀ ਬਣਾ ਕੇ ਦਊਂ, ਮੈਂ ਖਾਊਂ, ਤੂੰ ਫਿਰੀ ਜਾਈਂ ਜਿੱਥੇ ਫਿਰਨਾ। ਹੁਣ ਠੂਠਾ ਚੱਕ ਲਈ, ਮੰਗ ਕੇ ਖਾਇਆ ਕਰੀਂ।
ਮੰਗ ਕੇ ਖਾਇਆ ਕੀ ਗੱਲ, ਮੈਨੂੰ ਕੀ ਮਿਲਦੀ ਨਹੀਂ ਕਿਸੇ ਦਿਓ, ਬਥੇਰੇ ਨੇ ਆਪਦੇ ਨੇ ਮੇਰੇ।
ਆਹੋ ਆਪ ਤੇਰੀ ਭਰਜਾਈ ਦੇ ਦੂਗੀ, ਹੋਰ ਕਿਹੜਾ ਦੇ ਦੂ ਤੈਨੂੰ ਰੋਟੀਆਂ ਪਕਾ ਕੇ?
ਹਾਂ
ਉਹ ਭਰਜਾਈ ਆ, ਉਹਦੇ ਲੱਗ ਜਾਂਦਾ, ਕਦੇ ਖੇਤਾਂ 'ਚ ਰੇਹ ਪਵਾਇਆ ਹੁੰਦਾ ਆਪਣੇ ਭਾਈ ਨਾਲ, ਕਦੇ ਉਹਦਾ ਪਾਣੀ ਲਾਊਗਾ।
ਹਾਂ,
ਆ ਬਥੇਰੇ ਗੋਲ ਪਣੇ ਆਉਂਦੇ ਨੇ।
ਫਿਰ ਕੰਮ ਧੰਦੇ
ਉਹ ਤਾਂ ਸਰਕਾਰੀ ਨੌਕਰੀ ਕਰਦਾ, ਉਹ ਤਾਂ ਬਥੇਰੇ ਪੈਸੇ ਕਮਾਉਂਦਾ ਏ, ਤੇ ਤੋਂ ਨੌਕਰਾਂ ਵਾਂਗੂ ਕੰਮ ਲੈਂਦਾ ਏ।
ਅਗਲੇ ਕੰਮ ਧੰਦਾ ਆਪ ਨੂੰ ਦਿੰਦੇ ਨੇ। ਹੈ ਸਰਕਾਰੀ ਨੌਕਰੀ ਹੈ ਭਾਈ, ਗੱਡੀ ਵੀ ਅਗਲੇ ਦੀ ਤੀਜੇ ਦਿਨ ਛੇੜ ਲੈਣਾ। ਉਹ ਤਾਂ ਤੈਂ ਕਿਹਾ ਨਹੀਂ ਕਾ ਤੈਨੂੰ ਲੈ ਕੇ ਗਏ ਸੀ, ਕਹਿੰਦੀ ਦਰਦ ਉੱਠ ਖੜਿਆ।
ਦੇਖ ਕੰਜਰ ਕਿਵੇਂ ਮਿਹਣੇ ਮਾਰਦਾ ਏ। ਮੇਰੇ ਪੁੱਤ ਨੇ ਤਾਂ ਕਿਹਾ ਤੀ ਵੀ ਕਿਰਾਏ ਤੇ ਗੱਡੀ ਕਰ ਲਾ, ਜਦ ਤਾਂ ਤੂੰ ਭੱਜਿਆ ਗਿਆ ਉਹਨਾਂ ਦੇ ਘਰ ਨੂੰ, ਤੇਲ ਪਵਾਇਆ ਤੀ, ਫ੍ਰੀ ਚ ਨਹੀਂ ਤੀ ਲੈ ਕੇ ਗਏ।
ਲੈ ਅਗੇ ਤੇਲ ਸੰਦ ਥੋੜਾ ਅਗਲੇ ਨੇ ਦੇਤਾ, ਤੇਲ ਤਾਂ ਹੁਣ ਪਵਾਉਣੀ ਐ, ਕਰਦੀ ਦੇਖ ਕੀ ਐ।
ਜਾਂ ਮੇਰੇ ਨਾਲ ਨਾ ਇੰਨਾ ਬੋਲੀ ਜਾ, ਪਹਿਲਾਂ ਮੇਰਾ ਤਾਂ ਪਹਿਲਾਂ ਹੀ ਇੰਨਾ ਸਿਰ ਦੁਖਦਾ ਏ। ਹਾਂ, ਤੈਂ ਤਾਂ ਖਾਈਆਂ ਹੋਈਆਂ ਨੇ ਪੰਜ ਰੋਟੀਆਂ, ਮੈਂ ਤਾਂ ਆਪਣੀ ਰੋਟੀ ਵੀ ਬਣਾ ਕੇ ਫੂਕਣੀ ਆ, ਖਾਣੀ ਆ ਜੇ। ਜਾ ਵਗ ਜਾ, ਚਲੇ ਜਾ, ਮੇਰੀ ਅੱਖਾਂ ਤੋਂ ਦੂਰ ਹੋ ਜਾ। ਇੱਥੇ ਆ ਕੇ ਬਹਿ ਗਿਆ ਮੇਰੇ ਸਿਰਹਾਣੇ ਬੋਲਣ ਨੂੰ।
ਟਿਕ ਜਾ ਮਹਾ, ਜਾਣ ਦੇ, ਨਾ ਬੁਲਾ ਮੈਨੂੰ। ਇੱਕ ਤਾਂ ਉਹੀ ਗੱਲ ਆ, ਭੁੱਖੇ ਤੇ ਹੈ ਤੇਰਾ ਹੁਣ ਬਦਲ ਦੂੰ ਤੇਲ।
ਭੁੱਖਾ ਤੇ ਆਇਆ ਪਤਾ ਨਹੀਂ ਕਿੱਥੇ, ਸਵੇਰ ਦੇ ਤੇਰੇ ਓਟ ਖਾਦੇ ਹੋਏ ਨੇ।
ਸਵੇਰ ਦੇ ਖਾਦੇ
ਚਾਰ ਵਾਰ ਤੂੰ ਚਾਹ ਪੀ ਗਿਆ ਜੇ ਤੂੰ ਭੁੱਖਾ ਹੀ ਆ।
ਜਾਨੀ ਆ ਕਿ ਨਾ ਅੰਦਰ ਆ?
ਜਾ, ਮੈਂ ਨਹੀਂ ਜਾਂਦੀ ਹੈਗੀ, ਤੂੰ ਵਗ ਜਾ ਕਿਧਰੇ ਨੂੰ, ਉੱਜੜ ਜਾ, ਜਾਂਦਾ ਵੀ ਨਹੀਂ ਹੈਗਾ ਕਿੱਥੇ, ਲਹੂ ਪੀ ਲੈਂਦਾ ਜਿੱਦਣ ਘਰ
ਚੰਗਾ ਫੋਨ ਲਾ ਦੇ ਜਵਾਕਾਂ ਨੂੰ, ਆ ਜਾਣਗੇ ਛੇਤੀ।
ਮੈਂ ਨਹੀਂ ਲਾਉਂਦੀ, ਮੈਂ ਤਾਂ ਕਹੂੰਗੀ ਵੀ ਰਹਿ ਕੇ ਆ, ਪੰਜ ਦੀ ਬਜਾਏ 10 ਦਿਨ ਛੱਡੂ, ਫੇਰ ਪਤਾ ਲੱਗੂ, ਦੇਖੂੰ ਤੈਨੂੰ ਰੋਟੀਆਂ ਕੌਣ ਦਿੰਦਾ। ਸਰਨਾ ਨਹੀਂ, ਰੋਟੀ ਵੀ ਮੈਂ ਹੀ ਪਕਾ ਕੇ ਦੇਣੀ ਆ, ਜਿਹੜਾ ਭੌਂਕਦਾ ਮੈਨੂੰ ਪੁੱਠਾ ਸਿੱਧਾ।
ਮਹਾ ਤੇਰੇ ਹੱਥ ਦੀ ਤਾਂ ਮੈਂ ਖਾਂਦਾ ਨਹੀਂ।
ਮੈਂ ਦੰਦੀ ਵੀ ਨਹੀਂ ਬਣਾ ਕੇ।
ਹਾਂ।
ਦੰਦੀ ਵੀ ਨਹੀਂ ਬਣਾ ਕੇ।
ਕਰਦੀ ਦੇਖ ਤੈਂ ਕਿੱਦੇ ਬਣਾਈ ਐ ਤੈਂ?
ਜਾ ਵਗ ਜਾ। ਕਰਦਾ ਕੀ ਆ, ਖਾ ਕੇ ਰੋਟੀਆਂ ਆਏ ਫਿਰ ਬੋਲਣ ਲੱਗ ਜਾਂਦਾ। ਲੰਘ ਗਿਆ ਹੁਣ, ਮੈਂ ਵੀ ਟੱਪ ਜਾਵਾਂ। ਉਹ ਜਾਂਦਾ ਹੈ। ਉਹਨੂੰ ਬੜਾ ਪਤਾ ਲੱਗਣਾ। ਮੈਂ ਤਾਂ
ਹਾਏ ਹਾਏ ਰੱਬਾ ਵੇ, ਮਾੜੀ ਮੋਟੀ ਧੁੱਪ ਕੱਢ ਲੈ ਜਮੀ। ਕੌਣ ਆ ਗਿਆ ਕੁੜੇ, ਗੇਟ 'ਚ ਖੜਕਦਾ ਹੈ? ਕੋਈ ਗਵਾਂਢਣ ਵੀ ਨਾ ਆ ਗਈ ਹੋਵੇ, ਸਾਡੇ ਤਾਂ ਗਵਾਂਢਣਾਂ ਹੀ ਬਹੁਤ ਆਉਂਦੀ। ਲੈ ਮਾਂ ਆ ਗਈ।
ਹੋਰ, ਮਾਂ ਨੇ ਤਾਂ ਆਉਣਾ ਹੀ ਸੀਗਾ।
ਮਰ ਜਾ। ਜ਼ਬਾਨ ਦੀ ਪੱਕੀ ਹੈ ਮੇਰੀ ਮਾਂ ਤਾਂ। ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਮੈਂ ਤਾਂ ਠੀਕ ਹਾਂ।
ਹਾਂ।
ਮੇਰੀ ਧੀ ਦੀ ਖੁਸ਼ੀ ਮੈਂ ਪੂਰੀ ਨਹੀਂ ਕਰੂੰਗੀ? ਮੈਂ ਤਾਂ ਪੁੱਤ ਅੱਜ ਸਵੇਰ ਆਹੋ।
ਬੋਰੀ ਚ ਪਾ ਲਈ ਮਾਂ। ਪਤਾ ਤਾਂ ਨੀ ਲੱਗਿਆ ਕਿਸੇ ਨੂੰ?
ਨਹੀਂ, ਕਿਸੇ ਨੂੰ ਨਹੀਂ ਮੈਂ ਪਤਾ ਲੱਗਣ ਦਿੱਤਾ।
ਹਾਂ, ਬਹਿ ਜਾ, ਬਹਿ ਜਾ।
ਬਹਿ ਜਾ ਤੂੰ, ਮੇਰੀ ਗੱਲ ਸੁਣ ਬਾਈ, ਪਹਿਲਾਂ ਤਾਂ ਸਵੇਰੇ ਉਹਨੂੰ ਮਸਾਂ ਤੋਰਿਆ, ਮੈਂ ਕਿਹਾ ਜਾ ਪੇਕੇ ਮੁੜ ਆ, ਤੇਰੀ ਭਰਜਾਈ ਨੂੰ, ਹੋਰ ਕਿਹਨੂੰ।
ਪੇਕੇ ਭੇਜਤੀ?
ਆਜੂਗੀ, ਸ਼ਾਮ ਨੂੰ ਮੁੜ ਕੇ ਆਊਗੀ।
ਅੱਛਾ।
ਹੋਰ ਫਿਰ ਤੇਰਾ ਬਾਪ ਆ ਗਿਆ, ਲੈ, ਅੱਗੇ ਨਾ ਪਿੱਛੇ ਕਦੇ ਘਰੇ ਵੜੇ ਦਿਨ ਚ ਹੈ, ਆ ਕੇ ਉਹ ਬੈਠ ਗਿਆ, ਉਹ ਲੜ ਪਈ, ਪਰ ਮੈਂ ਤਾਂ ਫਿਰ ਪੁੱਠਾ ਉਹ ਨਾਲ ਗਿਆ ਹੋਇਆ ਬਹੂ ਦੇ।
ਮੁੰਡਾ ਫਿਰ? ਮਾਂ, ਤੇਰਾ ਤਾਂ ਦਿਮਾਗ ਹੀ ਬਹੁਤ ਹੈ ਕੁੜੇ। ਨਾ ਤੈਂ ਸਕੀਮ ਤਾਂ ਲਾ ਲਈ ਇਹ ਵੀ ਪੇਕੇ ਭੇਜਦਾਂ, ਪਹਿਲੀ ਵਾਰ ਚ ਮੰਨ ਗਈ ਸੀ ਪੇਕੇ ਜਾਣ ਵਾਸਤੇ?
ਕਾਹਨੂੰ ਮੰਨਦੀ ਤੀ, ਪਹਿਲਾਂ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਪੇਕੇ ਜਾ, ਲੈ ਕਹਿੰਦੀ ਪਿੱਛੇ ਕੰਮ ਦਾ ਔਖਾ ਹੋ ਜੂ। ਕੀ ਕਰੇ, ਮਰਨਾ ਪੈਣਾ ਹੁਣ ਜਾ ਕੇ, ਸ਼ਾਮ ਨੂੰ ਰੋਟੀ ਆਪ ਪਕਾਉਣੀ ਪੈਣੀ ਆ।
ਨਹੀਂ, ਮੇਰੀ ਗੱਲ ਸੁਣ ਸੱਚ, ਕਿਹੜੇ ਕਿਹੜੇ ਭਾਂਡੇ ਲਈ ਆ ਮਾਂ? ਡੋਲੂ ਤੇ ਪਤੀਲਾ ਦੋਏ ਨੇ ਨਾ?
ਹਾਂ, ਦੋਏ ਪਾ ਕੇ ਲੈ ਕੇ ਆਈ।
ਸ਼ੁਕਰ ਹੈ, ਸ਼ੁਕਰ ਹੈ।
ਮੈਨੂੰ ਤਾਂ ਐ ਤੀ ਵੀ ਇੱਕ ਵਾਰ ਲੈ ਜਾਵਾਂ ਭਾਈ, ਦੇ ਆਵਾਂ, ਹੈਂ, ਪਤਾ ਨਹੀਂ ਲੱਗਣ ਦਿਆਂ ਮੈਂ ਕਿਸੇ ਨੂੰ।
ਉਹ ਤਾਂ ਠੀਕ ਹੈ, ਹੁਣ ਜਦੋਂ ਆ ਕੇ ਦੇਖੂਗੀ ਵੀ ਭਾਂਡੇ ਘਰੇ ਹੈ ਨਹੀਂ ਫੇਰ?
ਦੇਖੀ ਜਾਵੇ, ਮੈਂ ਤਾਂ ਬੋਲਣਾ ਹੀ ਨਹੀਂ, ਚੁੱਪ ਕਰਕੇ ਬਹਿ ਜਾਣਾ।
ਉਹਨਾਂ ਨੂੰ ਕੀ ਪਤਾ ਲੱਗਣਾ ਵੀ ਜਾਏ। ਨਾਲ ਮੈਂ ਤਾਂ ਬੱਸ ਵਾਲੇ ਨੂੰ ਪੁੱਛ ਕੇ ਆਈ ਹਾਂ, ਕਹਿੰਦਾ 20 ਮਿੰਟ 'ਚ ਦੁਬਾਰਾ ਆ ਜਿਓ ਵੀ ਇੱਥੇ ਅੱਡੇ ਤੇ, ਬਸ 20 ਮਿੰਟ 'ਚ ਮੁੜ ਕੇ ਆ ਜਾਂਦੀ ਆ, ਤੁਹਾਡੇ ਗਾਂ ਵਾਲੇ ਦੋ ਪਿੰਡਾਂ 'ਚ ਜਾਂਦੀ ਹੈ।
20 ਮਿੰਟ ਚ ਮੁੜ ਕੇ? ਕਿ ਚਾਹ ਪਾਣੀ ਨਹੀਂ ਪੀਣਾ ਵਾ?
ਨਾ ਨਾ, ਮੈਂ ਨਹੀਂ ਚਾਹ ਪਾਣੀ ਪੀਣਾ।
ਮਾਂ ਤੂੰ ਜਮੀ ਮੈਂ ਬਣਾ ਕੇ ਲਿਆਉਣੀ ਆ ਚਾਹ।
ਲੈ ਮੇਰੀ ਗੱਲ ਸੁਣ, ਫਿਰ ਤਾਂ ਉਹਨੂੰ ਪਤਾ ਲੱਗ ਜੂ ਬਹੂ ਨੂੰ ਵੀ ਇਹ ਗਈ ਤੀਗੀ।
ਮਾਂ ਕੋਈ ਗੱਲ ਹੈ, ਕੀ ਆਈ ਕੀ ਗਈ।
ਹਾਏ ਹਾਏ ਭਾਈ ਕੁੜੀਏ, ਤੂੰ ਤਾਂ ਜਮਾ ਹੀ ਨਹੀਂ ਸਮਝਦੀ ਹੈਗੀ। ਘਰੇ ਪਤਾ ਲੱਗ ਜੂ, ਮੈਂ ਕਿਹੜਾ ਉਹਨਾਂ ਨੂੰ ਦੱਸਣਾ ਵੀ ਮੈਂ ਫਟ ਜਾ ਕੇ ਆਈ ਆਂ ਕਿਤੇ।
ਉਹ ਤਾਂ ਤੇਰੀ ਗੱਲ ਠੀਕ ਹੈ, ਫੇਰ ਵੀ ਉਹ ਆਏ ਹੈ, ਮੇਰਾ ਡੈਡੀ ਵੀ ਘਰੇ ਨਹੀਂ ਹੈਗੇ ਹੁਣ, ਬਾਹਰੇ ਆ ਰਿਹਾ।
ਚੱਲ ਬਸ ਬਈ ਆਪਣੇ ਰੱਖ ਦੇ ਸਾਂਭ ਕੇ ਹੁਣ।
ਕੋਈ ਨਾ, ਰੱਖ ਦੂੰਗੀ ਇਹ ਤਾਂ ਮੈਂ।
ਹਾਂ, ਮੈਂ ਤਾਂ ਤਾਂ ਪੁੱਤ ਫੇਰ ਮੈਂ ਤਾਂ ਕੁਝ ਖਾਣ ਨੂੰ ਵੀ ਨਹੀਂ ਲੈ ਕੇ ਆਈ ਤੇਰੇ ਵਾਸਤੇ। ਹੈਂ, ਤੈਨੂੰ ਪਤਾ ਹੀ ਆ।
ਮਾਂ।
ਪਹਿਲਾਂ ਤਾਂ ਪਿੰਡ ਆਟੋ ਵਾਲੇ ਨੂੰ ਕਿਹਾ ਭਾਈ, ਉਹ ਛੱਡ ਕੇ ਗਿਆ ਜਾਖਲ ਤੱਕ।
ਮਾਂ, 2000 ਦੇ ਤੂੰ ਮੈਨੂੰ ਭਾਂਡੇ ਲਿਆ ਤੇ ਹੁਣ ਖਾਣ ਪੀਣ ਦੇ ਸਮਾਨ ਦੀ ਕਿਹੜਾ ਘਾਟ ਰਹੇਗੀ ਦੱਸ? ਨਹੀਂ 200 ਰੁਪਏ ਦੇ ਆਉਣੇ ਸੀ ਸਾਰੇ ਸੇਬ ਕੇਲੇ, ਕਿਤੇ 200 ਦੇ ਸੇਬ ਕੇਲੇ, ਕਿਤੇ 2000 ਦੇ ਭਾਂਡੇ, ਫਰਕ ਤਾਂ ਹੈਗਾ ਹੀ ਐ।
ਚੱਲ ਕੋਈ ਗੱਲ ਨਹੀਂ ਪੁੱਤ, ਉਹ ਤੇਰੇ ਕਰਮਾਂ ਦਾ ਤੀ। ਹੈ ਆਏਂ ਦੱਸ, ਜਿਹੜਾ ਤੇ ਮੈਂ ਬੈਗ 'ਚ ਸਮਾਨ ਪਾਇਆ ਤੀ, ਉਹ ਸਾਂਭ ਲਿਆ ਤੀ?
ਇਹ ਉਹ ਤਾਂ ਮੈਂ ਸਾਂਭ ਲਿਆ ਤੀ, ਕਿਤੇ ਭਾਬੀ ਨੂੰ ਤਾਂ ਨਹੀਂ ਪਤਾ ਲੱਗ ਗਿਆ? ਭਾਬੀ ਘਿਓ ਬਣਾ ਕੇ ਰਹਿ ਗਈ ਹੋਣੀ ਤਾਂ ਮੈਨੂੰ ਚਕਾਤਾ।
ਨਹੀਂ, ਭਾਬੀ ਨੇ ਘਿਓ ਕੋਈ ਨਹੀਂ ਬਣਾਇਆ, ਉਹ ਤਾਂ ਮੈਂ ਰੋਜ਼ ਥੋੜਾ ਥੋੜਾ ਕੱਢ ਕੇ ਰੱਖ ਦਿੰਦੀ ਤੀ, ਉਹਨੂੰ ਨਹੀਂ ਪਤਾ। ਮੈਂ ਤਾਂ ਅੰਦਰੇ ਅਲਮਾਰੀ 'ਚ ਰੱਖੀ ਜਾਂਦੀ ਤੀ, ਤੇਰੇ ਜੋਗਰਾ ਹੀ ਤੀ ਪੁੱਤ, ਉਹ ਮੈਂ ਪਾਤਾ ਤੀਗਾ, ਤਾਂ ਹੀ ਮੈਂ ਦੱਸਿਆ ਨਹੀਂ। ਦੇਖ ਤਾਂ ਪ੍ਰਾਹੁਣੇ ਨੇ ਅੱਤ ਚੱਕ ਲਈ ਉੱਥੇ ਜਾ ਕੇ।
ਚੱਲ।
ਜੇ ਕਿਤੇ ਨਾ ਚੱਕਦਾ ਅੱਤ, ਮੈਂ ਤਾਂ ਤੇਰਾ ਸਾਰਾ ਸਮਾਨ ਅਜੇ ਹੋਰ ਸਾਂਭਿਆ ਪਿਆ ਤੀਗਾ।
ਅੱਛਾ ਨਾ ਮੇਰੀ ਗੱਲ ਸੁਣ, ਇੱਕ ਤਾਂ ਚਾਰ ਦੀ ਪੀਪੀ ਨਿਕਲੀ ਵਿੱਚੋਂ, ਇੱਕ ਸਰੋਂ ਦੇ ਤੇਲ ਦੀ ਬੋਤਲ, ਉਹ ਵੀ ਮੈਨੂੰ ਲੱਗਦਾ ਘਰ ਦਾ ਕਢਾਇਆ ਹੋਇਆ ਆਪਣੀ ਸਰੋਂ ਦਾ। ਨਹੀਂ ਇੰਨਾ ਸਮਾਨ ਮਾਂ ਤੈਂ ਪਾ ਤਾਂ ਦਿੱਤਾ, ਜੇ ਭਾਬੀ ਨੂੰ ਲੱਗ ਗਿਆ ਪਤਾ ਨਾ ਵੀ ਚਾਰ ਦੀ ਪੀਪੀ ਤੇ ਤੇਲ ਦੀ ਬੋਤਲ ਕਿੱਧਰ ਗਈ, ਫੇਰ ਕੀ ਬਣੂ?
ਨਹੀਂ, ਚਾਰ ਆਪਣੇ ਬਥੇਰਾ ਪਿਆ, ਤੇਲ ਵੀ ਤੈਨੂੰ ਪਤਾ ਘਰ ਦੀ ਕਹਾਣੀ ਕਢਾਈ ਹੋਈ ਆ, ਉਹਨੂੰ ਬੜਾ ਪਤਾ ਲੱਗਦਾ। ਨਾਲੇ ਉਹ ਕੀ ਡੀਸੀ ਲੱਗੀ ਹੋਈ ਆ ਵੀ ਹਾਂ ਮੈਂ ਕੋਈ ਚੀਜ਼ ਆਪਣੀ ਧੀ ਨੂੰ ਦੇ ਹੀ ਨਹੀਂ ਸਕਦੀ ਹੈਗੀ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰਾ ਬਥੇਰਾ ਮੋਹ ਕਰਦੀ ਆ, ਪਰ ਜਿਹੜਾ ਤੂੰ ਉੱਥੇ ਮੈਨੂੰ ਗੱਲ-ਗੱਲ ਤੇ ਕਹੀ ਗਈ ਕੰਮ ਕਰਿਆ ਕਰ, ਕੰਮ ਕਰਿਆ ਕਰ, ਉਹ ਗੱਲਾਂ ਤੇ ਤੈਨੂੰ ਮੈਨੂੰ ਗੁੱਸਾ ਬਹੁਤ ਆਇਆ ਤੇਰੀਆਂ ਤੇ।
ਉਹ ਤਾਂ ਮਾਂ ਫਿਰ ਹੁਣ ਕਹਿਣਾ ਹੀ ਪੈਂਦਾ ਹੈ। ਹੁਣ ਮੈਨੂੰ ਕਹਿਣਗੇ ਵੀ ਕੁੜੀ ਤਾਂ ਲੜਾਈ ਪਾਉਣ ਆ ਗਈ ਉਰੇ। ਮੈਨੂੰ ਤਾਂ ਮਾੜਾ ਮੋਟਾ ਉਹਨਾਂ ਦਾ ਪੱਖ ਪੂਰਨਾ ਚਾਹੀਦਾ ਹੀ ਹੈ। ਦੇਖ ਆਹ ਗੱਲ ਤਾਂ ਮੈਂ ਤੈਨੂੰ ਅੱਜ ਵੀ ਕਹਿਨੀ ਆ, ਮੈਂ ਕੰਮ ਕੁੰਮ ਤਾਂ ਮਾੜਾ ਜਿਹਾ ਤੂੰ ਕਰਾ ਦਿਆ ਕਰ ਨਾਲ।
ਨਹੀਂ ਕੰਮ, ਜੇ ਮੈਂ ਕੰਮ ਕਰਨ ਲੱਗ ਗਈ ਹੁਣ ਤਾਂ ਛੱਡ ਕੇ ਲੰਘ ਜਿਆ ਕਰਨਾ ਪੇਕਿਆਂ ਨੂੰ।
ਇਹ ਨਹੀਂ ਲੰਘਣਾ, ਕੰਮ ਕੁੰਮ ਦੀ ਤਾਂ ਬਥੇਰੀ ਨੇਰੀ ਐ ਉਹ।
ਲੈ ਮੈਨੂੰ ਪਤਾ ਏ, ਚੱਲ ਛੱਡ ਆ ਗੱਲਾਂ ਨੂੰ, ਮੈਨੂੰ ਲੱਗਦਾ ਬੱਸ ਆਉਣੇ ਵਾਲੀ ਹੋਣੀ ਆ, ਜਾਵਾਂ ਫਿਰ ਮੈਂ?
ਮਾਂ ਨਾ ਚਾਹ ਨਾ ਪਾਣੀ ਲੈ।
ਲੈ ਕਹਿੰਦੀ ਚਾਹ ਪਾਣੀ ਮੈਂ ਪੀ ਕੇ ਆਈ ਆਂ, ਤੇਰਾ ਬਾਪ ਵੀ ਲੜ ਕੇ ਉੱਥੇ ਗਿਆ ਹੋਇਆ ਹੋਣਾ, ਹੁਣ ਮੋੜ ਤੇ ਬੈਠਾ ਹੋਣਾ, ਤਾਸ਼ ਖੇਲਦਾ ਹੋਣਾ। ਉਹਦੇ ਜਾਂਦੇ ਨੂੰ ਮੈਂ ਤਾਂ ਘਰੇ ਜਾ ਕੇ ਫੇਰ ਵੜ ਜਾਣਾ, ਉਹਨਾਂ ਨੂੰ ਕਿਹੜਾ ਪਤਾ ਲੱਗਣਾ।
ਹਾਂ।
ਹਾਂ, ਜੇ ਭਾਂਡਿਆਂ ਦਾ ਗਾਹ ਪਊਗਾ ਤੂੰ ਨਾ ਹੁਣ ਭਾਫ ਕੱਢਦੀ।
ਨਾ ਮੈਂ ਲੈ ਮੈਂ ਬੋਲੀ ਆ।
ਹੋਰ।
ਨਾ ਜਦੋਂ ਉਹਨੇ ਆ ਕੇ ਦੇਖਿਆ ਵੀ ਭਾਂਡੇ ਤਾਂ ਘਰੇ ਹੈ ਨਹੀਂ, ਉਹ ਫਿਰ ਕੀ ਬਣੂਗਾ ਮਾਂ?
ਮੈਂ ਕਹਿ ਦੇਣਾ ਭਾਈ ਤੂੰ ਹੀ ਨਹੀਂ ਤੇ ਰੱਖਣ ਦਿੰਦੀ, ਕੋਈ ਲੈ ਗਿਆ ਹੋਣਾ ਚੱਕ ਕੇ।
ਤੇਰੇ ਤੇ ਇਲਜ਼ਾਮ ਆਊਗਾ ਵੀ ਤੂੰ ਕਹਿੰਦੀ ਸੀ ਸਾਂਭ ਕੇ ਰੱਖ ਦੋ। ਸਾਂਭ ਕੇ।
ਮੈਂ ਕਹਿ ਦੂੰ ਮੇਰੀ ਪੇਟੀ ਫੋਲ ਲਓ, ਮੈਂ ਤਾਂ ਕਹਿ ਦੂੰਗੀ ਸੱਚੀ।
ਕਦੇ ਤਾਂ ਹੀ ਕਹਿੰਦੀ ਸੀ ਮੈਂ ਸਾਂਭ ਕੇ ਰੱਖ ਲੈ। ਹਾਂ।
ਮੈਂ ਕਹਿ ਦੇਣਾ ਭਾਈ ਮੈਨੂੰ ਤਾਂ ਨੀਂਦ ਆ ਗਈ ਹੁਣੇ, ਖਬਰਾਂ ਕੌਣ ਚੱਕ ਕੇ ਲੈ ਗਿਆ, ਕੀ ਪਤਾ ਲੱਗਦਾ ਵਿਹੜੇ 'ਚ ਕੌਣ ਲੈ ਗਿਆ। ਮੈਂ ਤਾਂ ਕਹਿ ਦੂੰਗੀ ਮੈਨੂੰ ਕਿ ਤੇਰੇ ਬਾਪ ਸਿਰ ਗਲ ਆਊਗੀ, ਮੈਂ ਕਹਿਣਾ ਇਹ ਲੜ ਪਿਆ ਤੀ ਮੇਰੇ ਨਾਲ ਕੰਜਰ, ਮੈਂ ਤਾਂ ਅੰਦਰ ਵੜ ਗਈ, ਮੈਂ ਤਾਂ ਦੇਖਿਆ ਨਹੀਂ ਵੀ ਇਹ ਬਾਹਰ ਚਲੇ ਗਿਆ ਕਿ ਇੱਥੇ ਹੀ ਬੈਠਾ ਏ, ਲੈ ਗਿਆ ਹੁਣ ਉਹਦੇ ਸਿਰ ਸਿੱਟੂਗਾ ਤਾਂ ਸਾਰੀ ਗੱਲ।
ਹਾਂ, ਚੱਲ ਠੀਕ ਆ ਪੁੱਤ, ਫਿਰ ਮੈਂ ਤਾਂ ਜਾਨੀ ਆ, ਬੱਸ ਨਾ ਟੱਪ ਚੱਲ ਠੀਕ ਹੈ।
ਚੱਲ ਆ ਜਾ, ਬਾਹਰ ਤੱਕ ਛੱਡ ਕੇ। ਅੱਡੇ ਤੱਕ ਛੱਡ ਕੇ ਆਵਾਂ?
ਨਾ, ਅੱਡੇ ਤੇ ਕਾਹਨੂੰ ਜਾਣਾ, ਫਿਰ ਤੁਹਾਡੇ ਪਿੰਡ ਦੇ ਕੀ ਕਹਿਣਗੇ?
ਆ ਜਾ। ਲੈ, ਕੀ ਆਈ ਮਾਂ, ਕੀ ਗਈ, ਤੂੰ ਦੱਸ, ਨਾ ਚਾਹ ਨਾ ਪਾਣੀ ਮਾਂ ਤੂੰ ਤਾਂ।
ਪੁੱਤ, ਹੁਣ ਕੀ ਕਰਾਂ ਮੈਂ, ਤੈਨੂੰ ਪਤਾ ਹੀ ਆ।
ਓ ਭਾਈ, ਮੇਰਾ ਡੈਡੀ ਆ ਗਿਆ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਵੀ ਮੈਂ ਦਵਾਈ ਲੈਣ ਆਈ ਸੀ ਜਾਖਲ। ਚੱਲ ਠੀਕ ਆ ਪੁੱਤ, ਹਨਾ।
ਚੱਲ ਠੀਕ ਹੈ ਮਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਹਾਂਜੀ।
ਕਿਵੇਂ ਬਾਹਰ ਖੜੇ ਹੋ?
ਬਸ ਜਾਣ ਲੱਗੀ।
ਜਾਂਦੀ ਸੀ ਮਾਂ।
ਹੈਂ, ਹੁਣੇ?
ਹੂੰ।
ਹਜੇ ਹੁਣ ਤਾਂ ਤੁਸੀਂ ਆਏ ਸੀ ਉੱਥੇ, ਮੈਂ ਦੇਖਿਆ ਸੀ ਤੁਹਾਨੂੰ, ਐਡੀ ਛੇਤੀ ਮੁੜ ਵੀ ਚੱਲੇ।
ਉਹ ਤਾਂ ਫਿਰ ਮਾਂ ਦਵਾਈ ਲੈਣ ਆਈ ਸੀ ਨਾ ਡੈਡੀ, ਉਹ ਕਿਹੜਾ ਮੇਰੇ ਲਈ ਸਪੈਸ਼ਲ ਆਈ ਸੀ, ਆਉਂਦੀ ਆਉਂਦੀ ਚੱਲ ਮੈਨੂੰ ਕਹਿੰਦੀ ਮਿਲ ਜਾਨੀ ਆ ਲਵਪ੍ਰੀਤ ਨੂੰ।
ਉਹ ਪੁੱਤ, ਫਿਰ ਚਾਹ ਪਾਣੀ ਤਾਂ ਪਿਆ ਦਿੰਦੀ ਐਡੀ।
ਪੀ ਲਈ ਡੈਡੀ, ਚਾਹ ਪੀ ਲਈ, ਬਣੀ ਪਈ ਸੀ ਚਾਹ ਤਾਂ ਕੁਦਰਤੀ ਮਾਂ ਉੱਪਰ ਆ ਗਈ।
ਅੱਛਾ।
ਹੋਰ ਤਾਂ ਕਰਕੇ।
ਚੱਲ ਪੁੱਤ, ਫਿਰ ਦੇਖਾਂ ਨਾ, ਬੱਸ ਵੀ ਨਾ ਲੰਘ ਜਵੇ।
ਮੈਂ ਕਿਹਾ ਡੈਡੀ ਛੱਡ ਆਊ ਫਿਰ ਤਾਂ ਤੁਹਾਨੂੰ ਅੱਡੇ ਤੱਕ।
ਨਾ ਨਾ, ਕੋਈ ਗੱਲ ਨਹੀਂ, ਮੈਂ ਟੱਪ ਜਾਨੀ ਆ, ਚਲੇ ਜਾਨੀ ਆ ਆਪੇ।
ਫੋਨ ਹੀ ਕਰ ਦੇਗਾ ਪੁੱਤ, ਕੱਲ ਨੂੰ ਵਗ ਜੂਗੀ, ਇੱਕ ਦਿਨ ਤਾਂ ਲਾ ਜੂਗੀ।
ਕਿਹਾ ਸੀ ਮੈਂ, ਫਿਰ ਬਾਈ ਹੋਰੀ ਕਹਿੰਦੇ ਮਜਬੂਰੀ ਬਾਹਲੀ ਹੈ ਨਾ।
ਅੱਛਾ।
ਔਖਾ ਹੋ ਜਾਂਦਾ।
ਹਾਂ, ਕੁਛ ਭਾਬੀ ਵੀ ਕਹਿੰਦੀ ਪੇਕੇ ਵਗ ਗਈ ਅੱਜ ਤੜਕੀ।
ਅੱਛਾ, ਫੇਰ ਤਾਂ ਜਾਣਾ ਜ਼ਰੂਰੀ।
ਫਿਰ ਮਗਰ ਹੋਰ ਡੈਡੀ ਔਖਾ ਹੋ ਜਾਂਦਾ।
ਚਲੋ ਠੀਕ ਆ ਭਾਜੀ।
ਚੰਗਾ
ਚੱਲ ਮਾਂ, ਟਾਈਮ ਨਾਲ ਵਗ ਜਾ ਫਿਰ।
ਚੰਗਾ ਪੁੱਤ।
ਹੋਰ ਉਦੋਂ ਬਾਅਦ ਕੋਈ ਬੱਸ ਬੁੱਸ ਦਾ ਵੀ ਨਹੀਂ ਪਤਾ ਹੈਗਾ।
ਹਾਂ, ਚੱਲ ਠੀਕ ਆ ਪੁੱਤ।
ਚੱਲ ਆ ਜਾਓ ਡੈਡੀ। ਸੱਚ ਬੋਰੀ ਵੀ ਸਾਂਭਣੀ ਤੀ ਮੈਂ ਤਾਂ।
ਇਹ ਕਿਵੇਂ ਭਾਈ ਬੋਰੀ ਜੀ?
ਕੁਛ ਨਹੀਂ ਡੈਡੀ, ਸਮਾਨ ਤੀਗਾ ਇਹ ਤਾਂ ਮਾੜਾ ਜਿਹਾ, ਮੈਂ ਅੰਦਰ ਧਰ ਕੇ ਆਉਣੀ ਹੈਗੀ।
ਸਮਾਨ ਕਾਹਦਾ?
ਕੋਈ ਨਹੀਂ, ਸਮਾਨ ਤੀ ਮਾੜਾ ਜਿਹਾ ਮੇਰਾ, ਹੋਰ ਤਾਂ ਕੁਛ ਨਹੀਂ ਤੀ।
ਇਹ ਤਾਂ ਤੇਰੀ ਮਾਂ ਲੈ ਕੇ ਆਈ ਹੈ ਬੋਰੀ ਭਾਈ।
ਨਾ, ਮੇਰੀ ਮਾਂ ਕੋਲ ਤਾਂ ਕੁਛ ਵੀ ਨਹੀਂ, ਤਾਂ ਦਵਾਈ ਲੈਣ ਗਈ ਹੈ ਡੈਡੀ ਜਾਖਲ।
ਮੈਂ ਵੇਖਿਆਗਾ ਭਾਈ, ਸਿਰ ਤੇ ਧਰੀ ਆਉਂਦੀ ਸੀਗੀ ਉਹ, ਤਾਂ ਹੀ ਤਾਂ ਇੰਨੇ ਪੈਰੀਂ ਮੁੜ ਗਈ। ਉਹ ਕੋਈ ਸਮਾਨ ਫੜਾਉਣ ਆਈ ਹੋਊ ਤੈਨੂੰ, ਘਰੋਂ ਆਈ ਹੋਊ ਚੋਰੀਓਂ।
ਡੈਡੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹ ਆਪਦੀ ਧੀ ਦੇ ਘਰੇ ਆਈ ਹੈ, ਚੋਰੀਓਂ ਕਿਉਂ ਆਊਗੀ? ਨਾਲੇ ਮੈਨੂੰ ਉਹ ਸਮਾਨ
ਉਹ ਫਿਰ ਐ ਤਾਂ ਨਹੀਂ ਭਾਈ ਦਾਈ ਹੱਥ ਲਾ ਕੇ ਮੁੜਦੇ ਹੁੰਦੇਗੇ, ਬਹਿੰਦੀ ਵੀ ਹੁੰਦੀ। ਬਾਕੀ ਉਹਦੀਆਂ ਨਜ਼ਰਾਂ ਵੀ ਦੱਸੀ ਜਾਂਦੀਆਂ ਸੀ ਵੀ ਕੁਛ ਨਾ ਕੁਛ ਲੁਕਾਉਂਦੀ ਆ ਉਹ। ਕੀ ਆ ਬੋਰੀ 'ਚ, ਦੇਖਾਂ ਲਿਆ। ਬੋਰੀ 'ਚ ਦੱਸ ਕੀ, ਆਪਣਾ ਤਾਂ ਕੰਮ ਹੈ। ਆਹ ਭਾਂਡੇ, ਆਹ ਪਿੱਤਲ।
ਵਿੱਚੇ ਧਰ ਦੇ ਡੈਡੀ, ਬਸ ਵਿੱਚੇ ਧਰ ਦੇ, ਹੁਣ ਦੇਖ ਤਾਂ ਲੈ, ਧਰ ਦੇ, ਧਰ ਦੇ, ਕੋਈ ਨਾ। ਡੋਲੂ ਤੇ ਮਾੜੇ ਜਿਹੇ ਭਾਂਡੇ ਨੇ ਇੱਕ ਦੋ, ਲੋੜ ਤੀ ਮੈਨੂੰ, ਮੈਂ ਮੰਗਾ ਲਏ।
ਫਿਰ ਭਾਈ ਇੱਥੇ ਆਪਣੇ ਘਰੇ ਹੈ ਨਹੀਂ ਕੁਛ, ਇਹ ਤਾਂ ਫਿਰ ਤੇਰੇ ਵਾਸਤੇ ਬਹੁਤ ਮਾੜੀ ਗੱਲ ਹੈਗੀ। ਇਹ ਤੇਰੀਆਂ ਚੰਗੀਆਂ ਗੱਲਾਂ ਨੇ ਭਾਈ, ਪੇਕਿਆਂ ਦਾ ਘਰ ਢੋਈ ਜਾਂਦੀ ਆ, ਐਂ ਕਰਦੇ ਹੁੰਦੇ ਨੇ ਭਲਾ?
ਦੇਖੋ ਡੈਡੀ, ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਮੇਰੀ ਮੰਮੀ ਮੈਨੂੰ ਚੋਰੀਓਂ ਭਾਂਡੇ ਫੜਾ ਕੇ ਗਈ ਹੈ। ਹੁਣ ਬਾਹਲਾ ਰੌਲਾ ਰੂਲਾ ਪਾਉਣ ਦੀ ਲੋੜ ਨਹੀਂ। ਨਾਲੇ ਮੈਂ ਕੀ ਪੇਕਿਆਂ ਦਾ ਘਰ ਢੋਹ ਲਿਆ? ਦੋ ਭਾਂਡੇ ਲਿਆਂਦੇ ਨੇ, ਸੋਨਾ ਤਾਂ ਨਹੀਂ ਹੈਗਾ, ਪਿੱਤਲ ਹੈ ਇਹ।
ਉਹ ਸੋਨਾ ਨਹੀਂ ਭਾਈ, ਚਾਹੇ ਸਟੀਲ ਹੈਗਾ, ਤੈਨੂੰ ਪਤਾ ਹੀ ਹੈ ਚੋਰੀ ਤਾਂ ਚੋਰੀ ਹੁੰਦੀ ਹੈ, ਚਾਹੇ ਲੱਖ ਦੀ ਹੈ ਚਾਹੇ ਕੱਖ ਦੀ ਹੈਗੀ। ਇਹ 'ਚ ਕੋਈ ਚੰਗੀਆਂ ਗੱਲਾਂ ਨੇ? ਕੀ ਕਹਿਣਗੇ ਸਾਨੂੰ ਉਹ?
ਕੌਣ ਕਹਿਣਗੇ ਡੈਡੀ, ਕਿਸੇ ਨੂੰ ਪਤਾ ਹੀ ਨਹੀਂ, ਮੇਰੀ ਮਾਂ ਨੂੰ ਪਤਾ ਕੱਲੀ ਨੂੰ।
ਅੱਛਾ, ਹੁਣ ਘਰੋਂ ਭਾਈ ਫੰਗ ਤਾਂ ਲਾਉਂਦੇ ਨਹੀਂ ਇਹ ਭਾਂਡੇ, ਉਹਨਾਂ ਨੂੰ ਪਤਾ ਤਾਂ ਲੱਗੂਗਾ ਕਿਤੇ ਇੱਥੇ ਆਏ ਗਏ ਉਹਦੇ ਦੇਖ ਲਿਆ ਵੀ ਇਹਦਾ ਪਤੀਲਾ ਸਾਡਾ ਫੇਰ।
ਕੋਈ ਨਹੀਂ ਪਤਾ ਲੱਗਦਾ ਡੈਡੀ, ਪਹਿਲਾਂ ਮੇਰੀ ਮਾਂ ਨੇ ਮੈਨੂੰ ਸਾਰੇ ਪਿੱਤਲ ਦੇ ਭਾਂਡੇ ਉਸੇ ਨੇ ਦਿੱਤੇ ਨੇ। ਤੁਸੀਂ ਨੇ, ਤੁਹਾਡੇ ਹੈਗਾ ਕੀ ਸੀਗਾ? ਹੈਗਾ ਤੇ ਤੁਹਾਡੇ ਕੁਛ?
ਨਹੀਂ, ਨਾਲੇ ਕਿਸੇ ਨੂੰ ਰੌਲਾ ਪਾਉਣ ਦੀ ਲੋੜ ਨਹੀਂ ਬਹੁਤੀ, ਕਿਸੇ ਨੂੰ ਨਹੀਂ ਪਤਾ। ਮੇਰੀ ਭਾਬੀ ਹੋਰੀ ਤਾਂ ਬਹਾਨੇ ਨਾਲ ਭੇਜ ਤੇ ਕਿਤੇ ਮੇਰੀ ਮਾਂ ਨੇ। ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ ਡੈਡੀ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਆ ਫਿਰ ਚੰਗੀਆਂ ਗੱਲਾਂ ਤਾਂ ਭਈ ਹੈ ਨਹੀਂ, ਨਾਲ ਤੂੰ ਸਾਡੀ ਵੀ ਬੇਇੱਜ਼ਤੀ ਕਰਾਉਣੀ ਆ। ਤੁਸੀਂ ਤਾਂ ਮਾਵਾਂ ਧੀਆਂ ਹੈਗੀਆਂ ਜਿਹੇ ਜੀਆਂ ਹੈਗੀਆਂ।
ਬੇਇੱਜ਼ਤੀ ਕੀ ਕਰਾਈ ਐ? ਚੰਗੇ ਤੁਹਾਡੇ ਭਾਂਡੇ ਹੀ ਬਣਾਏ ਨੇ, ਦੋ ਜੋੜੇ ਨੇ ਭਾਂਡੇ ਤੁਹਾਡੇ।
ਹਾਂ, ਭਾਂਡੇ ਬਣਾਏ ਆ, ਊਂ ਕਾਹਨੂੰ ਆਪਾਂ ਭਾਂਡੇ ਲਿਆ ਸਕਦੇ ਆਂਗੇ? ਹੁਣ ਪੇਕਿਆਂ ਦੇ ਭਾਂਡੇ ਢੋਏਂਗੀ ਤੂੰ, ਹੋਰ ਆਹੀ ਕਸਰ ਰਹਿੰਦੀ ਸੀ।
ਡੈਡੀ, ਮੇਰੀ ਗੱਲ ਸੁਣੋ, ਇਹੀ ਜੀ ਨੂੰਹ ਤਾਂ ਮਿਲਣੀ ਨਹੀਂ ਤੁਹਾਨੂੰ, ਕਰਮਾਂ ਨਾਲ ਮਿਲਦੀਆਂ ਨੇ ਇਹੀ ਜਿਹੀ ਨੂੰਹਾਂ ਤਾਂ।
ਮਿਲਦੀ ਆ ਕਰਮਾਂ ਨਾਲ, ਆਹ ਚੋਰੀਆਂ ਕਰਨੀਆਂ ਕੋਈ ਚੰਗੀ ਗੱਲ ਆ ਭਲਾ? ਤੂੰ ਸਾਡੀ ਬੇਇੱਜ਼ਤੀ ਕਰਾਏਂਗੀ ਉੱਥੇ, ਅਗਲਾ ਕਹਿੰਦਾ ਸਾਹਮਣੇ ਇਹੀ ਕਹੇ। ਮੈਂ ਦੱਸ ਕੇ ਆਉਂਗਾ, ਜਾਊਂਗਾ ਉੱਥੇ ਕੋਈ ਨਾ।
ਲੱਗਦਾ ਆਇਆ ਨਹੀਂ ਅਜੇ ਕੋਈ। ਚੱਲ ਸ਼ੁਕਰ ਆ, ਟਾਈਮ ਨਾਲ ਮੁੜ ਆਈ ਮੈਂ ਤਾਂ। ਜੇ ਕਿਤੇ ਮੈਂ ਊਂ ਜਾਂਦੀ ਵੀ ਰਾਤ ਰਹਿ ਕੇ ਆਉਣਾ, ਲੁਕੋ ਕੇ ਲੈ ਕੇ ਜਾਂਦੀ ਭਾਂਡੇ, ਪਤਾ ਲੱਗ ਜਾਂਦਾ। ਚੱਲ ਵਧੀਆ, ਪੇਕੇ ਗਈ ਗਈ ਸਾਰਾ ਕੰਮ ਨਿਬੜ ਗਿਆ। ਲੱਭੀ ਜਾਵੇ ਹੁਣ ਭਾਂਡੇ ਜਿੱਥੋਂ ਲੱਭਣੇ ਨੇ, ਮੈਂ ਤਾਂ ਲਾਇਆ ਹੀ ਟਿਕਾਣੇ।
ਲਿਆਓ ਬੇਟਾ, ਚਾਹ ਬਣੀ ਨਹੀਂ ਹਜੇ?
ਚਾਹ ਤਾਂ ਡੈਡੀ ਧਰ ਰੱਖੀ ਐ, ਮੈਨੂੰ ਤਾਂ ਦੁੱਧ ਵਾਲਾ ਡੋਲੂ ਹੀ ਨਹੀਂ ਲੱਭਦਾ। ਦੁੱਧ ਵਾਲਾ ਡੋਲੂ ਕਿੱਧਰ ਗਿਆ ਆਪਣਾ?
ਉਹਨੂੰ ਪੁੱਛ ਲੈ ਭਈ, ਉਹ ਪਈ ਆ ਅੰਦਰ ਆ, ਕਿੱਥੇ ਗਾਲਿਆ ਹੈਗਾ?
ਉਹਨੂੰ ਕੀ ਪੁੱਛ ਲਾਂ ਹੁਣ ਮੈਂ? ਸਾਰੀ ਮੈਂ ਰਸੋਈ ਫਰੋਲਤੀ, ਉਰੇ ਤਾਂ ਮੈਂ ਟੰਗ ਕੇ ਗਈ ਆਂਗੀ। ਲੈ ਕਮਾਲ ਦੀ ਗੱਲ ਹੋ ਗਈ, ਇਹ ਕੀ ਕੋਈ ਲੈ ਗਿਆ? ਮੰਮੀ ਏਤੀ ਘਰੇ ਕੱਲੀ।
ਇੱਧਰ ਕਿੱਧਰ ਆਪ ਨਾ ਪੀ ਗਈ ਹੋਵੇ ਕਿਤੇ।
ਹੈਂ, ਦੁੱਧ ਤਾਂ ਆਪੇ ਕੱਢੇ ਚ।
ਫਿਰ ਇਹ ਚ ਹੋਣਾ ਪਈ।
ਫਿਰ ਡੋਲੂ ਕਿੱਥੇ ਐ?
ਡੋਲੂ ਕਿਹੜਾ ਦੀ ਪਈ?
ਪਿੱਤਲ ਵਾਲਾ।
ਪਿੱਤਲ ਵਾਲਾ ਇਸ ਦੀ ਕੀ ਪਤਾ ਇਹੀ ਕਰਦੀ ਆ ਆਟੇ ਵੱਟੇ ਭਈ, ਇਸੇ ਨਹੀਂ ਕੱਢਿਆ ਹੋਊਗਾ।
ਉਰੇ ਤਾਂ ਪਤੀਲੀ ਵੀ ਨਹੀਂ ਹੈਗੀ।
ਹੈ ਫਿਰ ਉਹੀ ਨਾ।
ਨਾ ਪਰਾਤ ਹੈ ਪਿੱਤਲ ਵਾਲੀ।
ਇਹਨੂੰ ਪੁੱਛ, ਇਹਨੇ ਸਾਂਭ ਤੇ ਹੋਣੇ, ਕਾਹਨੂੰ ਟਿਕਦੀ ਆਡੇ ਲਏ ਬਿਨਾ, ਉਹਦਾ ਸਾਂਭ ਤੇ ਹੋਣੇ ਟਾਂ
ਡੈਡੀ, ਹੁਣ ਤੂੰ ਆਪ ਦੇਖ ਲੈ ਵੀ ਆਪ ਜਾਣ ਕੇ ਨਾ ਮੇਰੇ ਨਾਲ ਕਲੋਲਾਂ ਕਰਦੀ ਐ ਮੈਨੂੰ। ਅੱਛਾ, ਮੈਨੂੰ ਲੱਗ ਗਈ ਸਮਝ ਇਹਨੇ ਕਿਉਂ ਮੈਨੂੰ ਪੇਕੇ ਭੇਜਿਆ, ਵੀ ਬਾਅਦ ਚ ਮੈਂ ਭਾਂਡੇ ਸਾਂਭ ਦੂੰ ਸਾਰੇ। ਸਾਂਭ ਗਈ।
ਆਹੀ ਦਾ ਕੰਮ ਨੇ ਇਹਦੇ।
ਨੀ ਮਾਂ।
ਐ ਨਹੀਂ ਸੁਣਦੀ ਇਹ, ਅੰਦਰ ਜਾ ਭਈ ਇਹਦੇ ਅੰਦਰ ਵੜ ਕੇ ਪੈ ਜਾਂਦੀ ਐ। ਲੈ ਸਿਆਲ ਦੇ ਦਿਨ ਕਿੱਡੇ ਕੁ ਵੱਡੇ ਦੇ?
ਹੁਣ ਮੈਂ ਕੀ ਇਹੀ ਨਾ ਬੁੜੀ ਠੇਰੀ ਨਾਲ ਲੜਾਂ? ਦੱਸ, ਸ਼ਰਮ ਤਾਂ ਨਹੀਂ ਆਉਂਦੀ ਇਹਨੂੰ, ਚਲਾਕੀਆਂ ਕਰਦੀ ਐ ਮੇਰੇ ਨਾਲ।
ਫੇਰ ਪੁੱਛਣੇ ਪੈਣਗੇ ਭਾਂਡੇ ਤਾਂ ਭਈ, ਪੁੱਛ ਨਹੀਂ ਮੈਂ ਆਉਣਾ ਫਿਰ।
ਮੈਂ ਵੀ ਕਿਹਾ, ਊਂ ਤਾਂ ਮੈਨੂੰ ਕਦੇ ਪੇਕੇ ਜਾਣ ਨੂੰ ਇਹਨੇ ਕਿਹਾ ਨਹੀਂ ਮੈਡਮ ਨੇ। ਅੱਛਾ, ਇਹ ਵੀ ਹੁਣ ਤਾਂ ਬਣਾਉਂਦੀ ਫਿਰਦੀ ਹੈਗੀ ਪਿੱਛੋਂ।
ਨਹੀਂ ਤੂੰ ਕੰਮੇ ਕਰ ਲੈ, ਕੰਮੇ ਕਰ ਲੈ, ਤੂੰ ਇਹੋ ਜਿਹੇ ਕੰਮ ਕਰਦੀ ਐ ਤੂੰ, ਹੈਂ?
ਡੈਡੀ, ਤੂੰ ਘਰੇ ਹੈ ਨਹੀਂ ਸੀਗਾ?
ਮੈਨੂੰ ਕਿੱਥੇ, ਮੈਂ ਤਾਂ ਤਿੰਨ ਮਾਰਦਾ ਚੱਪਲਾਂ ਜੇ ਮੇਰੇ ਹੁੰਦੇ ਇਹੋ ਜਿਹਾ ਕੁਛ ਕਰਦੀ। ਮੈਂ ਤਾਂ ਭਾਈ ਖੇਤ ਨੂੰ ਲੰਘ ਗਿਆ ਤੀ ਜਾਂ ਤੁਸੀਂ ਬਾਗੇ ਦੀ।
ਪੁੱਛਦੀ ਆਂ ਇਹਨੂੰ ਮੈਂ, ਖੜ ਜਾ।
ਪੁੱਛ ਭਲਾ।
ਦੇਖ ਲੈ, ਸੁਣਦੀ ਨਹੀਂ ਹੈਗੀ ਹੁਣ।
ਨੀ ਕੀ ਰੌਲਾ ਪਾ ਰੱਖਿਆ ਤੈਂ? ਮੇਰਾ ਤਾਂ ਪਹਿਲਾਂ ਹੀ ਤੇਰੇ ਨੇ ਬਾਪ ਨੇ ਸਿਰ ਦੁਖਣ ਲਾਇਆ ਪਿਆ ਹੁਣ।
ਪਹਿਲਾਂ ਮੈਨੂੰ ਐ ਦੱਸ ਵੀ ਤੂੰ ਕੀ ਚਲਾਕੀਆਂ ਕਰਦੀ ਫਿਰਦੀ ਹੈ ਮੇਰੇ ਨਾਲ?
ਨਾ ਕੀ ਚਲਾਕੀਆਂ ਕਰ ਲਈਆਂ?
ਜੇ ਤੂੰ ਭਾਂਡੇ ਰਖਵਾਉਣੇ ਸੀਗੇ ਮੇਰੇ ਪਿੱਤਲ ਵਾਲੇ, ਮੈਥੋਂ ਫੜ ਲੈਂਦੀ, ਮੈਂ ਤੈਨੂੰ ਫੜਾ ਦਿੰਦੀ, ਰੱਖ ਦਿੰਦੀ। ਆ ਚਲਾਕੀਆਂ ਦਾ ਨਾ ਕਰ। ਕਿੱਥੇ ਨੇ ਮੇਰੇ ਭਾਂਡੇ? ਕੱਢ ਪਹਿਲਾਂ।
ਬੂ ਮੈਂ ਮਰ ਜਾਂ, ਕਹਿੰਦੀ ਮੇਰੇ ਭਾਂਡੇ। ਭਾਈ ਮੈਂ ਤਾਂ ਤੇਰੇ ਭਾਂਡੇ ਦੇਖੇ ਨਾ ਪਰਖੇ, ਮੈਂ ਤਾਂ ਜਦੇ ਚਾਹ ਘੁੱਟ ਪੀ ਕੇ ਪੈ ਗਈ ਤੀ, ਆ ਕੰਜਰ ਲੜ ਕੇ ਗਿਆ ਮੇਰੇ ਨਾਲ, ਜਦਾਂ ਹੀ ਮੇਰਾ ਤਾਂ ਸਿਰ ਇੰਨਾ ਦੁਖਦਾ ਏ।
ਅੱਛਾ, ਤੇਰਾ ਮਤਲਬ ਵੀ ਭਾਂਡੇ ਤੂੰ ਚੱਕੇ ਨਹੀਂ ਹੈਗੇ?
ਤੈਨੂੰ ਯਕੀਨ ਨਹੀਂ ਆਉਂਦਾ? ਮੈਂ ਭਾਂਡੇ ਚੱਕ ਕੇ ਦੱਸ ਕੀ ਕਰਨਾ ਸੀ?
ਯਕੀਨ ਮੈਨੂੰ ਕਿਉਂ ਆਊਗਾ? ਕੱਲ ਤਾਂ ਤੂੰ ਮੈਨੂੰ ਕਹਿਣ ਲੱਗ ਰਹੀ ਸੀ ਵੀ ਭਾਂਡੇ ਖਾਲੀ ਕਰਕੇ ਦੇ ਦੇ, ਮੈਂ ਸਾਂਭਣੇ ਨੇਗੇ।
ਚੱਲ ਠੀਕ ਆ ਭਾਈ, ਜੇ ਤੈਨੂੰ ਅਕਲ ਵਾਲੀ ਗੱਲ ਕਹਿਤੀ ਤੀ, ਤੇਰੇ ਖਾਨੇ ਨਹੀਂ ਪਈ। ਜੇ ਮੈਂ ਤੇਰੇ ਭਾਂਡੇ ਲਕੋਏ ਹੋਣਗੇ, ਮੇਰੀ ਪੇਟੀ ਫੋਲ ਲਾ ਭਾਈ, ਮੇਰਾ ਸੰਦੂਕ ਫੋਲ ਲਾ, ਜਿੱਥੇ ਲੁਕੋ ਕੇ ਰੱਖੇ ਹੋਏ ਨੇ ਕੱਢ ਲਾ ਤੂੰ।
ਐ ਕੌਣ ਚੱਕ ਕੇ ਲੈ ਗਿਆ ਫਿਰ ਘਰੋਂ?
ਬਸ ਤੇਰੇ ਨਾਲ ਤਾਂ ਮੈਂ ਬੋਲਦੀ ਓ ਨਹੀਂ, ਤੈਂ ਹੀ ਚੁਕਾਏ ਹੋਣਗੇ। ਨਾਲ
ਜਦੋਂ ਤੂੰ ਘਰੇ ਹੈਗੀ ਸੀ ਮਾਂ, ਪਰ ਚੱਕ ਕੇ ਕੌਣ ਲੈ ਜਾਊਗਾ ਘਰੋਂ ਭਾਂਡੇ?
ਮੇਰੀ ਵੀ ਗੱਲ ਸੁਣ ਲੈ ਪੁੱਤ, ਤੁਸੀਂ ਲੰਘ ਗਏ ਜਦੇ ਆ ਕੇ ਉਖੜੀ ਕੁਹਾੜੀ ਵਾਂਗੂ ਮੇਰੇ ਨਾਲ ਲੜਨ ਲੱਗ ਗਿਆ। ਮੈਂ ਤਾਂ ਭਾਈ ਹੁਣ ਪਾਸਾ ਵੱਟਣਾ ਹੀ ਤੀ, ਮੈਂ ਤਾਂ ਅੰਦਰ ਆ ਕੇ ਪੈ ਗਈ, ਚਾਹ ਦੀ ਘੁੱਟ ਬਣਾ ਕੇ ਅੰਦਰ ਆ ਗਈ। ਮੈਨੂੰ ਨਹੀਂ ਪਤਾ ਵੀ ਇਹ ਗੇਟ ਖੁੱਲ੍ਹਾ ਛੱਡ ਕੇ ਗਿਆ, ਕੀ ਕਰਕੇ ਗਿਆ ਕੀ ਨਹੀਂ।
ਤੇ ਮੈਂ ਤਾਂ ਬਾਗੇ ਦੇ ਅੰਦਰ ਕੀ ਟਿੰਡੀਆਂ ਮੰਗਦੀ ਦੂੰ।
ਨਾ ਮੇਰੀ ਗੱਲ ਸੁਣ।
ਕਿਉਂ, ਮੈਂ ਪੈਣਾ ਨਹੀਂ ਸੀਗਾ?
ਹਾਂ। ਪੈਣ ਨੂੰ ਕਿਉਂ, ਗਰਮੀਆਂ ਦੇ ਦਿਨ ਨੇ।
ਨਾ ਇਹਨੂੰ ਜਾਣ ਨੂੰ ਦੱਸ ਕੀ ਹੋਇਆ ਹੋਇਆ ਸੀਗਾ?
ਡੈਡੀ, ਗੇਟ ਤਾਂ ਆਪਣੇ ਪਹਿਲਾਂ ਵੀ ਖੁੱਲ੍ਹੇ ਰਹਿੰਦੇ ਨੇ।
ਹੁਣ ਵੜਿਆ ਘਰੇ ਇਹ, ਦੇਖ ਲੈ, ਰੱਬ ਦਾ ਬੰਦਾ ਸਵੇਰ ਦਾ ਨਿਕਲਿਆ ਹੋਇਆ।
ਕਰੇ ਨੇ, ਇਸੇ ਨੇ ਉਰਾਂ ਪਰਾਂ ਕਰੇ ਨੇ ਆਏ ਭਾਂਡੇ ਆ।
ਨਾ ਕਿੱਥੇ ਕਰ ਲੈ?
ਅੱਗੇ ਤਾਂ ਕੋਈ ਚੀਜ਼ ਗਈ ਨਹੀਂ।
ਨਾ ਕਿੱਥੇ ਕਰੇ ਨੇ ਉਰੇ ਪਰਾਂ, ਜਦ ਤੂੰ ਵੀ ਫੋਲ ਲਾ।
ਹਾਂ।
ਹਾਂ।
ਮਾਂ, ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕਿੱਥੇ ਬੋਲੀ ਹੁਣ?
ਬਾਕੀ ਕੋਈ ਚੀਜ਼ ਤਾਂ ਘਰੋਂ ਉੱਡੀ ਨਹੀਂ ਹੈਗੀ, ਬਾਕੀ ਸਾਰੇ ਭਾਂਡੇ ਪਏ ਨੇ, ਕੱਲੇ ਪਿੱਤਲ ਦੇ ਲੈ ਗਿਆ।
ਭਾਈ ਮੇਰੇ ਬਾਤ ਨਾ ਪਾਓ, ਮੇਰਾ ਤਾਂ ਪਹਿਲਾਂ ਹੀ ਇੰਨਾ ਸਿਰ ਫੁੱਟਦਾ ਏ, ਆਪਣਾ ਦੇਖ ਲਓ ਭਾਈ। ਮੈਂ ਦੱਸ ਹੁਣ ਕੀ ਵੇਚ ਤੇ ਮੈਂ?
ਸਾਰੀ ਉਮਰ ਚ ਇੱਥੋਂ ਚੱਜ ਦਾ ਨਹੀਂ ਹੋਇਆ, ਮੈਂ ਤੈਨੂੰ ਦੱਸਾਂ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਮੇਰੇ ਭਾਂਡੇ ਦੇ ਦਿਓ ਪਿੱਤਲ ਦੇ।
ਹਾਂ।
ਮਸਾਂ ਮੈਂ ਦੋ ਭਾਂਡੇ ਬਣਾਏ ਸੀਗੇ, ਦੱਸ।
ਹੁਣ ਮੈਂ ਕਿੱਥੋਂ ਦੇ ਦੇਵਾਂ? ਇਹਨੂੰ ਪੁੱਛ ਆਪਣੇ ਬਾਪ ਨੂੰ।
ਲੈ ਮੈਨੂੰ, ਮੈਂ ਦੱਸ ਕੀ ਮੈਂ
ਕੋਈ ਜ਼ਰੂਰ ਕੋਈ ਲੰਘਦਾ ਵੜਦਾ ਚੱਕ ਕੇ ਲੈ ਗਿਆ। ਕਿੱਥੇ ਰੱਖੇ ਹੋਏ ਸੀ ਤੈਂ? ਕਿੰਨੀ ਵਾਰ ਤੈਨੂੰ ਕਿਹਾ ਤੀ ਵੀ ਭਾਈ ਨਾ ਰੱਖਿਆ ਕਰ ਸਾਹਮਣੇ। ਜਦ ਤੱਕ ਕਹਿੰਦੀ ਲੋਕਾਂ ਦੇ ਭਾਂਡੇ ਨਹੀਂ ਹੈਗੇ ਪਿੱਤਲ ਦੇ, ਆਪਣੇ ਪਿੱਤਲ ਦੇ ਭਾਂਡੇ ਨੇ। ਲੈ ਗਈ ਹੋਣੀ ਆ ਕੋਈ ਹੱਥ 'ਚ ਫੜ ਕੇ ਹੁਣ।
ਡੈਡੀ, ਮੈਨੂੰ ਨਹੀਂ ਪਤਾ ਹੈਗਾ, ਮੰਮੀ ਨੂੰ ਕਹਿ ਦੇ, ਮੇਰੇ ਤਾਂ ਭਾਂਡੇ ਲਿਆ ਕੇ ਦੇ, ਕਿਤੋਂ ਮਰਜ਼ੀ ਲਿਆ ਕੇ ਦੇ, ਮੈਨੂੰ ਤਾਂ ਆਪਦੇ ਪਿੱਤਲ ਦੇ ਭਾਂਡੇ ਚਾਹੀਦੇ ਨੇ।
ਫਿਰ ਹੋਰ ਕਿੱਧਰ, ਮੁੰਡੇ ਨੂੰ ਪੁੱਛੋ ਬਈ, ਫਿਰ ਮੁੰਡੇ ਨੇ ਉਰਾਂ ਪਰਾਂ ਕਰ।
ਮੁੰਡੇ ਨੇ ਕਿੱਥੋਂ ਕਰਤੇ? ਉਹ ਤਾਂ ਮੇਰੇ ਨਾਲ ਗਿਆ ਸੀ ਡੈਡੀ। ਤੁਸੀਂ ਸੀ ਦੋਏ ਜਣੇ ਘਰੇ ਬਸ।
ਬਸ ਫੇਰ ਤਾਂ ਇਹੀ ਆ, ਮੈਂ ਤਾਂ ਵਗ ਗਿਆ ਸੀ ਖੇਤ ਨੂੰ ਬਈ।
ਮੈਂ ਤਾਂ ਘਰੇ ਪਈ ਤੀ ਅੰਦਰ, ਮੈਂ ਤਾਂ ਪਹਿਲਾਂ ਹੀ ਜਾਨ ਤੋਂ ਵੱਧ ਭਾਂਡਿਆਂ ਨੂੰ ਚਾਹੁੰਦੀ ਆ, ਮੈਂ ਕਹਾਂ ਵੇਚ ਦੇ। ਤੇਰਾ ਪੱਕਾ ਤੂੰ ਗੇਟ ਖੁੱਲ੍ਹਾ ਛੱਡ ਕੇ ਗਿਆ, ਕੋਈ ਲੈ ਗਿਆ ਚੱਕ ਕੇ।
ਹੈ ਤੇ ਕੋਈ ਗੱਲ ਵੇਚੇ ਨਹੀਂ ਕਹੇ ਨਹੀਂ ਤਾਂ ਉਰਾਂ ਪਰਾਂ ਨੇ ਜਾ ਉਰੀ ਟਾਂ ਟੂੰ ਤੇ ਲੈ ਕੇ ਨਹੀਂ।
ਅੱਜ ਤੱਕ ਆਪਣੇ ਘਰ ਚੋਂ ਕਦੇ ਕੋਈ ਚੀਜ਼ ਇੱਧਰ ਤੋਂ ਉੱਧਰ ਨਹੀਂ ਹੋਈ ਹੈਗੀ।
ਕਦੇ ਵੀ ਨਹੀਂ ਹੋਈ।
ਜਦੋਂ ਮੈਂ ਪੇਕੇ ਗਈ ਆ, ਉਦੋਂ ਹੀ ਮੇਰੇ ਭਾਂਡੇ ਗਾਇਬ ਹੋ ਗਏ।
ਭਾਈ ਪ੍ਰੀਤ,
ਕੱਲ ਤੂੰ ਮਾਂ ਮੈਨੂੰ ਕਹਿ ਕੇ ਹਟੀ ਆਂ, ਹਜੇ ਮੈਨੂੰ ਭਾਂਡੇ ਇਕੱਠੇ ਕਰਕੇ ਦੇ, ਲੜ ਕੇ ਹਟੀ ਆਂ। ਫਿਰ ਇਹ ਗੱਲ ਕਿੱਧਰ ਨੂੰ ਜਾਂਦੀ ਰਹੀ?
ਆਹੀ ਗੱਲਾਂ ਤੋਂ ਡਰਦੀ ਤੀ ਵੀ ਅਗਲਾ ਚੱਕ ਕੇ, ਅਗਲਾ ਕਹਿੰਦਾ ਪਿੱਤਲ ਅੱਜ ਕੱਲ੍ਹ ਮਿਲਦੀ ਨਹੀਂ ਹੈਗੀ, ਤਾਂ ਤੈਨੂੰ ਕਹਿੰਦੀ ਤੀ ਵੀ ਟਿਕਾਣੇ ਲਾ ਦੇ।
ਪਿੰਡ 'ਚ ਪਤਾ ਨਹੀਂ ਕਿੰਨੇ ਕੁ ਘਰ ਨੇ, ਪਤਾ ਨਹੀਂ ਕਿੰਨਾ ਕੁ ਪਿੱਤਲ ਪਿਆ ਹੋਊਗਾ, ਉਹਨਾਂ ਨੂੰ ਆਪਣਾ ਘਰ ਇੱਥੇ ਆਇਆ ਸੀਗਾ।
ਬਾਈ ਦੇਖ ਲੈ ਧਿਆਨ ਨਾਲ, ਕਿਤੇ ਉਰੇ ਪਰੇ ਆਪੇ ਨਾ ਰੱਖਤੇ ਹੋਣ ਤੈਂ।
ਮੇਰੇ ਤਾਂ ਸਿੱਧੀ ਜਿਹੀ ਗੱਲ ਹੈ, ਜਦੋਂ ਤੱਕ ਮੈਨੂੰ ਮੇਰੇ ਭਾਂਡੇ ਨਹੀਂ ਨਾ ਮਿਲਦੇ, ਮੈਂ ਡੱਕਾ ਨਹੀਂ ਤੋੜਦੀ ਹੈਗੀ। ਮੇਰੇ ਤਾਂ ਭਾਂਡੇ ਲਿਆ ਕੇ ਦਿਓ ਕਿਤੋਂ ਮਰਜ਼ੀ।
ਦੱਸ ਦੇ, ਦੱਸ ਦੇ, ਕਿਉਂ ਕਲੇਸ਼ ਵਧਾਉਣੀ ਐ? ਤੇਰੇ ਖੌਂਸਲੇ ਲੱਗਣਗੇ, ਮੈਂ ਤੈਨੂੰ ਦੱਸਾਂ ਗੱਲ।
ਹਾਏ ਹਾਏ, ਕਿਉਂ ਤੈਨੂੰ ਮੈਂ ਬਾਰ-ਬਾਰ ਕਹੀ ਜਾ, ਮੈਂ ਦੱਸ ਕਿੱਥੇ ਧਰਤੀ 'ਚ ਦੱਬ ਤੇ ਗਾਹਾਂ ਭਾਂਡੇ ਦੇ?
ਕੀ ਪਤਾ ਦੱਬੇ ਹੋਣੇ ਫਿਰ ਵੀ ਬਾਅਦ ਚ ਕੱਢ ਕੇ।
ਜਾਂ ਪੱਟ ਲਾ ਵਿਹੜੇ 'ਚ ਕਿਤੇ, ਤਾਂ ਤੈਨੂੰ ਪੱਟਿਆ ਹੋਇਆ ਮਿਲੂਗਾ ਹੀ।
ਕਿੱਥੋਂ ਕਿੱਥੋਂ ਦੇਖ ਲਈਏ, ਕੀ ਕੀ ਫਰੋਲ ਲਈਏ, ਦੱਸ ਆ। ਆਪਦੇ ਕੰਮ ਧੰਦੇ ਨਹੀਂ ਕਰਨੇ ਹੈਂ? ਸੌ ਚੀਜ਼ ਪਈ ਐ,
ਮੈਨੂੰ ਨਹੀਂ ਪਤਾ, ਇਹ ਸਾਰਾ ਕੰਮ ਤੇਰੇ ਪੈਰੋਂ ਹੋਇਆ। ਤੂੰ ਗਿਆ ਗੇਟ ਤੋਂ ਬਾਹਰ, ਗੇਟ ਖੁੱਲ੍ਹਾ ਛੱਡ ਕੇ ਗਿਆ। ਆ ਬੈਠੇ ਨੇ ਆਪਣੇ, ਬਥੇਰੇ ਆਉਂਦੇ ਨੇ।
ਮੇਰੀ ਗੱਲ ਸੁਣ ਲੈ, ਹੁਣ ਭਾਂਡਾ ਟੀਂਡਾ ਬੰਦਿਆਂ ਦੀ ਰਾਖੀ ਹੁੰਦੀ ਐ, ਕਿ ਬੁੜੀਆਂ ਦੀ? ਬੁੜੀਆਂ ਦੀ ਹੈ ਘਰੇ।
ਕੋਈ ਲੈ ਗਿਆ ਹੋਣਾ, ਕੋਈ ਲੈ ਗਿਆ ਹੋਣਾ ਅਮਲੀ ਠਮਲੀ ਚੱਕ ਕੇ।
ਅਮਲੀ ਠਮਲੀ
ਵੇਚ ਕੇ, ਵੇਚ ਕੇ ਅਗਲਾ ਨਸ਼ਾ ਟਪਾ ਲੂਗਾ।
ਗਲਤੀ ਫੇਰ ਵੀ ਤੇਰੀ ਐ। ਕਿਉਂ ਚੁਕਾਏ ਤੈਂ?
ਨਾ ਬੋਲਦਾ।
ਲਾ ਕੇ ਪੈਂਦੀ ਜਦੋਂ ਅੰਦਰ ਪੈਣਾ।
ਨਾ ਬੋਲਦਾ ਜਦ ਤੱਕ, ਤੂੰ ਕਿਵੇਂ ਬੋਲਦਾ ਤੀ ਮੈਨੂੰ?
ਯਾਰ ਬੋਲ ਕੇ ਮੈਂ ਤਾਂ ਵਗ ਗਿਆ, ਮੈਂ ਤਾਂ ਨਿਕਲ ਗਿਆ, ਗੱਲ ਮੁੱਕ ਗਈ। ਤੂੰ ਜਦੋਂ ਪੈਣਾ ਅੰਦਰ ਬਾਰ ਲਾ ਕੇ ਪੈ, ਜਦ ਤੂੰ ਘਰੇ ਐ।
ਫੇਰ ਟੱਪਣਾ ਤੀ ਤੈਂ ਵੀ ਗੇਟ ਲਾ ਲਿਆ। ਹਾਂ, ਮੈਨੂੰ ਕੀ ਪਤਾ ਤੀ ਤੈਂ ਮੁੜ ਕੇ ਇੰਨਾ ਟਾਈਮ ਆਉਣਾ ਹੀ ਨਹੀਂ। ਆਇਆ ਹੀ ਨਹੀਂ, ਜਦ ਤਾਂ ਸਵੇਰ ਦਾ ਗਿਆ, ਸ਼ਾਮ ਪੈ ਗਈ ਨਾ, ਤੇਰਾ ਫਰਜ਼ ਨਹੀਂ ਤੀ ਬਣਦਾ ਘਰੇ ਆਉਣ ਦਾ?
ਪਾਣੀ ਦੇ ਗਈ ਸੀ ਰਾਤ ਪੈਣ ਨੂੰ, ਤੂੰ ਬਾਹਰ ਵਿਹੜੇ 'ਚ ਬਹਿ ਜਾ, ਦੱਸ।
ਜਾ ਮੇਰੇ ਨਾਲ ਨਾ ਮਗਜ ਮਾਰੀ ਜਾ, ਇੱਥੇ ਹੀ ਪਏ ਹੋਣੇ ਨੇ ਰਸੋਈ 'ਚ, ਲਿਆ ਮੈਂ ਦੇਖਦੀ ਆਂ।
ਹਾਂ, ਦੇਖ, ਨਹੀਂ ਲੱਗਣਗੇ ਖੌਂਸਲੇ ਤੇਰੇ।
ਉਹਨਾਂ ਲੱਗਣਗੇ।
ਹਾਂ ਫੇਰ।
ਹਾਂ।
ਕਰਦੀ ਏ ਨਹੀਂ।
ਪ੍ਰੀਤਾ, ਸਿਰ ਜਿਹਾ ਦੁਖ ਰਿਹਾ ਜੇ, ਮੈਨੂੰ ਚਾਹ ਬਣਾ ਲੈ ਥੋੜ੍ਹੀ ਜਿਹੀ।
ਮੈਥੋਂ ਨਹੀਂ ਬਣਦਾ ਹੈਗਾ ਨੇਕੂੜਾ, ਆਪਦੀ ਮਾਂ ਨੂੰ ਕਹਿ ਦੋ।
ਆ ਕੀ ਹੋ ਗਿਆ? ਹੁਣ ਤਾਂ ਤੈਨੂੰ ਪੇਕੇ ਹੀ ਮਿਲਾ ਲਿਆ ਆ।
ਆਪਦੀ ਮਾਂ ਦੀ ਕਰਤੂਤ ਦਾ ਪਤਾ ਤੁਹਾਨੂੰ ਵੀ ਤੁਹਾਡੀ ਮਾਂ ਨੇ ਕੀ ਕਰਿਆ?
ਉਹ ਹੁਣ ਉਹਨੇ ਕੀ ਕਰਤਾ?
ਕੀ ਕਰਤਾ? ਕਰਨਾ ਕੀ ਹੈਗਾ, ਚਬਲੀਕੀਆਂ ਕਰਦੀ ਹੈ ਮੇਰੇ ਨਾਲ, ਸਾਰੇ ਚੱਕ ਕੇ ਮੇਰੇ ਭਾਂਡੇ ਲੁਕੋ ਤੇ ਸੜੀ ਹਾਣ ਤੀਵੀਂ ਨੇ।
ਕਿਹਨੇ? ਮੰਮੀ ਨੇ?
ਆਹੋ। ਮੈਨੂੰ ਨਹੀਂ ਪਤਾ।
ਇੱਥੇ ਹੀ ਪਏ ਹੋਣਗੇ।
ਮੇਰੇ ਪਿੱਤਲ ਵਾਲੇ ਭਾਂਡੇ ਆਪਦੀ ਮਾਂ ਤੋਂ ਦਵਾ ਦਿਓ, ਨਹੀਂ ਫਿਰ ਇੱਥੇ ਘਰ 'ਚ ਕੁਝ ਹੋ ਜਾਊਗਾ ਅੱਜ, ਮੈਂ ਦੱਸਤਾ ਤੁਹਾਨੂੰ।
ਉਰਾ ਪਰਾ ਰੱਖ ਗਈ ਹੋਣੀ ਤੂੰ ਜਾਣ ਲੱਗੇ।
ਮੇਰਾ ਦਿਮਾਗ ਖਰਾਬ ਹੈ? ਡੋਲੂ 'ਚ ਮੈਂ ਦੁੱਧ ਪਾ ਕੇ ਟੰਗ ਕੇ ਗਈ ਆਂਗੀ, ਪਤੀਲੀ ਅੰਦਰ ਪਈ ਤੀ, ਪਰਾਤ ਮੈਂ ਮਾਂਜ ਕੇ ਗਈ ਆਂਗੀ।
ਉਹ ਤੈਨੂੰ ਚੰਗਾ ਭਲਾ ਪਤਾ ਵੀ ਉਸੇ ਕੋਲ, ਕੀ ਪਤਾ ਹੋਰ ਲੈ ਕੇ ਕੋਈ ਆ ਕੇ।
ਮੈਨੂੰ ਤਾਂ ਚੰਗਾ ਭਲਾ ਨਹੀਂ ਪਤਾ, ਤੁਹਾਡੇ ਦਿਮਾਗ ਹੈਗੇ? ਕੱਲ੍ਹ ਤੁਹਾਡੀ ਮਾਂ ਨੇ ਤੁਹਾਨੂੰ ਕੀ ਕਿਹਾ ਤੀਗਾ?
ਉਹ ਮੈਨੂੰ ਕੀ ਪਤਾ ਕੱਲ੍ਹ ਮਾਂ ਨੇ ਕੀ ਕਿਹਾ ਤੀ? ਮੈਂ ਤੈਨੂੰ ਕੱਲ੍ਹ ਕਹਿ ਰਿਹਾ, ਤੂੰ ਰੌਲਾ ਪਾ ਰਹੀ ਤੀ ਉੱਥੇ ਗੇਟ 'ਤੇ ਖੜ੍ਹੀ ਹੈ, ਕੀ ਪਤਾ ਕਿਸੇ ਨੇ ਸੁਣ ਲਿਆ ਹੋਊਗਾ, ਅਗਲਾ ਤਾਂ ਲੈ ਗਿਆ ਉਹ ਚੱਕ ਕੇ।
ਅੱਛਾ, ਤੁਹਾਡੀ ਮਾਂ ਨੇ ਕੱਲ੍ਹ ਤੁਹਾਨੂੰ ਕੀ ਕਿਹਾ ਤੀ? ਵੀ ਭਾਈ ਉਹਨੂੰ ਕਹਿ ਦੇ ਸਾਰੇ ਪਿੱਤਲ ਦੇ ਭਾਂਡੇ ਮੈਨੂੰ ਫੜਾ ਦੂਗੀ, ਮੈਂ ਸਾਂਭ ਦੂੰ। ਫਿਰ ਸਾਂਭ ਤੇ ਤੁਹਾਡੀ ਮਾਂ ਨੇ ਹੁਣ?
ਉਹਨੇ ਨਹੀਂ ਸਾਂਭੇ, ਉਹ ਤੇਰੇ ਨੂੰ ਚੰਗੇ ਲਈ ਕਹਿ ਰਹੀ ਸੀਗੀ ਵੀ ਕੋਈ ਚੱਕ ਕੇ ਨਾ ਲੈ ਜੇ, ਪਰ ਤੈਂ ਕਿਹੜਾ
ਕੱਲ੍ਹ ਤੁਹਾਡੀ ਮਾਂ ਨੇ ਮੈਨੂੰ ਕਿਹਾ, ਮੈਂ ਉਹਨੂੰ ਫੜਾਏ ਨਹੀਂ ਤੇ ਅੱਜ ਗਾਇਬ ਹੋ ਗਏ। ਫਿਰ ਗੱਲ ਕਿੱਧਰ ਨੂੰ ਜਾਂਦੀ ਆ? ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਓ।
ਉਹਦਾ ਦਿਮਾਗ ਖਰਾਬ ਹੈਗਾ ਵੀ ਆਪਣੇ ਭਾਂਡੇ ਚੱਕ ਕੇ ਉਹ ਕਰੂਗੀ?
ਦਿਮਾਗ ਖਰਾਬ ਹੈ, ਚਲਾਕੀਆਂ ਕਰਦੀ ਹੈ ਮੇਰੇ ਨਾਲ ਉਹ।
ਨਾਲੇ ਉਹ ਤਾਂ ਘਰੇ ਹੀ ਹੋਊਗੀ, ਉਹ ਕਿਹੜਾ ਕਿਤੇ ਗਈ ਹੋਊਗੀ? ਭਾਂਡੇ ਦੇਖ ਲੈ, ਘਰੇ ਹੀ ਹੋਣਗੇ ਫਿਰ।
ਪਰ ਲੁਕੋਏ ਤਾਂ ਉਸਨੇ ਕਿੱਥੇ? ਹੁਣ ਮੈਂ ਸਾਰੇ ਖੂੰਜੇ ਫਰੋਲਦੀ ਫਿਰਾਂ? ਹੁਣ ਮੈਨੂੰ ਕੀ ਪਤਾ ਉਹਨੇ ਕਿਹੜੇ ਖੂੰਜੇ 'ਚ ਵਾੜੇ ਨੇਗੇ।
ਪ੍ਰੀਤ, ਤੇਰੇ ਵਾਸਤੇ ਚੰਗੀ ਗੱਲ ਨਹੀਂ ਜਿਹੜਾ ਤੂੰ ਮਾਂ ਤੇ ਇਲਜ਼ਾਮ ਲਾ ਰਹੀ ਹੈ।
ਚੰਗੀ ਤਾਂ ਤੁਹਾਡੀ ਮਾਂ ਵਾਸਤੇ ਗੱਲ ਨਹੀਂ, ਆਪਦੀ ਮਾਂ ਨੂੰ ਮਾੜਾ ਨਾ ਕਿਹੋ।
ਮਾਂ ਨੂੰ ਮਾੜਾ, ਤੂੰ ਬਾਪੂ ਨੂੰ ਪੁੱਛ ਲੈਂਦੀ।
ਸਾਰੇ ਨੂੰ ਪੁੱਛ ਲਿਆ, ਬਾਪੂ ਤੇ ਨਾ ਦਿਮਾਗ ਨਹੀਂ ਖਰਾਬ ਹੈਗੇ, ਨਾਲੇ ਬਾਪੂ ਤੇ ਨਾ ਮੈਨੂੰ ਪੂਰੀ ਤਵਾਰੀ ਆ।
ਨਾਲੇ ਗੱਲ ਸੁਣ ਲੈ ਮੇਰੀ, ਬਾਪੂ ਤੇ ਇੰਨੀ ਤਵਾਰੀ ਕਰਨ ਦੀ ਲੋੜ ਨਹੀਂ ਹੈਗੀ, ਚੰਗੀ ਤਰ੍ਹਾਂ ਜਾਣਦਾ ਉਹਨੂੰ ਮੈਂ।
ਜਾਣਦੇ ਤਾਂ ਤੁਸੀਂ ਆਪਦੀ ਮਾਂ ਨੂੰ ਨਹੀਂ ਹੈਗੇ, ਜਿਹੜੇ ਲੱਛਣ ਉਹ ਕਰਦੀ ਫਿਰਦੀ ਐ। ਫਿਰ ਕਹੂਗਾ ਮੈਨੂੰ ਬੋਲਦੀ ਹੈਗੀ, ਮੈਂ ਤਾਂ ਇਹੀ ਬੋਲੂਗੀ ਨਾ ਮੈਂ ਉਹਨੂੰ ਹੁਣ ਬੋਲਾਂ ਸਿੱਧਾ, ਨਾ ਮੈਂ ਕਰਾਂ ਕਰਦਾ ਕੋਈ ਕੰਮ। ਜਿੰਨ ਤੱਕ ਮੈਨੂੰ ਮੇਰੇ ਭਾਂਡੇ ਨਹੀਂ ਨਾ ਮਿਲਦੇ ਹੈਗੇ, ਮੈਂ ਉਰੇ ਬੈਠੀ ਆ, ਮੈਂ ਉਰੋਂ ਨਹੀਂ ਹਿਲਦੀ ਹੈਗੀ, ਕੁਛ ਮਰਜ਼ੀ ਹੋ ਜਾਏ ਚਾਹੇ ਦੀ।
ਪ੍ਰੀਤ, ਮੈਨੂੰ ਤਾਂ ਤੇਰੀ ਸਮਝ ਹੀ ਨਹੀਂ ਲੱਗ ਰਹੀ, ਤੈਨੂੰ ਹੋ ਕੀ ਗਿਆ ਜਿਹੜਾ ਬੇਬੇ ਨੂੰ ਇੰਨਾ ਮਾੜਾ ਬੋਲੀ ਜਾਂਦੀ ਤੂੰ?
ਸ਼ਰਮ ਕਰ ਲੋ ਮਾੜੀ ਮੋਟੀ, ਹਜੇ ਹੋਰ ਕੀ ਮੈਂ ਉਹਨੂੰ ਹਾਰ ਪਾਵਾਂ?
ਕਹਿੰਦੀ
ਸਾਰੇ ਚੱਕ ਕੇ ਮੇਰੇ ਭਾਂਡੇ ਲੁਕੋ ਤੇ ਟੌਂਡੀ ਨੇ। ਦੱਸ, ਮਸਾਂ ਤਾਂ ਮੈਂ ਚਾਰ ਭਾਂਡੇ ਪਿੱਤਲ ਦੇ ਜੋੜੇ ਸੀਗੇ।
ਕੀ ਪਤਾ ਤੈਂ ਆਪੇ ਲੁਕੋਏ ਹੋਣ, ਜਾਣ ਕੇ ਇਲਜ਼ਾਮ ਉਹ ਤੇ ਲਾ ਰਹੀ ਹੋਵੇਂ।
ਮੇਰਾ ਦਿਮਾਗ ਨਹੀਂ ਖਰਾਬ ਹੈਗਾ ਵੀ ਮੈਂ ਭਾਂਡੇ ਲੁਕਾਉਂਗੀ, ਮੈਂ ਕਿਉਂ ਲੁਕਾਉਂਗੀ? ਮੈਨੂੰ ਕੀ ਫਾਇਦਾ ਇਹ ਕੰਮ ਚ ਨਾਲੇ?
ਉਹ ਜਿਹਨੇ ਮਾੜਾ ਬੋਲਣਾ ਹੁੰਦਾ ਨਾ, ਉਹ ਕੁਛ ਵੀ ਕਰ ਸਕਦਾ ਗਾ।
ਮੈਂ ਤਾਂ ਮਾੜੀ ਆ ਬਾਈ, ਤੇਰੀ ਮਾਂ ਚੰਗੀ ਹੈ, ਜਾ ਵਗ ਜਾ, ਆਪਦੀ ਮਾਂ ਕੋਲੇ ਵਗ ਜਾ, ਜਾ।
ਮੈਂ ਇੱਥੋਂ ਆਇਆ, ਪਹਿਲਾਂ ਮੈਨੂੰ ਰੋਟੀ ਲਾ ਕੇ ਲਿਆ।
ਮੈਂ ਮੂੰਹ ਨਹੀਂ ਲਾਉਂਦੀ ਹੈਗੀ ਰੋਟੀਆਂ, ਲਾ ਕੇ ਲਿਆ ਰੋਟੀਆਂ ਇਹਨੂੰ।
ਚੱਲ ਬੇਬੇ ਕਿੱਥੇ ਹੈਗੀ?
ਮੈਨੂੰ ਨਹੀਂ ਪਤਾ, ਅੰਦਰ ਹੀ ਮਰਦੀ ਹੋਊਗੀ।
ਬੇਬੇ!
ਆਇਆ ਵੱਡਾ ਬੇਬੇ ਦਾ ਹੇਜਲਾ, ਸ਼ਰਮ ਨਹੀਂ ਆਉਂਦੀ ਹੈਗੀ ਚੋਰੇ ਨੂੰ।
ਬੇਬੇ!
ਹਾਂ ਪੁੱਤ।
ਮੈਂ ਕਹਿੰਦਾ ਕਿਉਂ ਕਲੇਸ਼ ਕਰਾ ਰਹੀ ਆਂ? ਜੇ ਭਾਂਡੇ ਲੁਕੋਏ ਨਾ ਦੱਸ ਦੇ।
ਮੈਂ ਸਾਰਾ ਸੁਣਦੀ ਤੀਗੀ ਵੀ ਤੈਨੂੰ ਕੀ ਕੁਛ ਬੋਲਦੀ ਆ। ਪੁੱਤ ਦੱਸ, ਮੈਂ ਭਾਂਡੇ ਲੁਕੋ ਕੇ ਕਿੱਥੇ ਰੱਖਣੇ ਨੇ? ਨਾਲੇ ਮੈਂ ਤੇਰੇ ਬਾਪ ਨੂੰ ਵੀ ਕਿਹਾ, ਇਹਨੂੰ ਵੀ ਕਿਹਾ ਵੀ ਭਾਈ ਫੋਲ ਲਓ ਮੇਰੇ ਪੇਟੀ ਤੇ ਸੰਦੂਕ। ਹੋਰ ਦੱਸ ਮੈਂ ਕਿੱਥੇ ਰੱਖਤੇ ਹੋਣਗੇ? ਮੇਰੀ ਤਾਂ ਉਹ ਗੱਲ ਦਾ ਯਕੀਨ ਹੀ ਨਹੀਂ ਕਰਦੇ, ਤੂੰ ਵੀ ਉਹਨਾਂ ਦੇ ਪਿੱਛੇ ਲੱਗ ਗਿਆ।
ਗੱਲ ਬੇਬੇ ਪਿੱਛੇ ਲੱਗਣਾ ਹੀ ਨਹੀਂ, ਕੱਲ ਦੀ ਤੂੰ ਹੀ ਕਹਿ ਰਹੀ ਤੀ ਉਹਨੂੰ ਭਾਂਡੇ ਸਾਂਭ ਦੇ, ਭਾਂਡੇ ਸਾਂਭ ਦੇ, ਗੱਲ ਤੇਰੀ ਤੇ ਆ ਰਹੀ ਆ ਹੁਣ।
ਪੁੱਤ ਮੇਰੀ ਗੱਲ ਸੁਣ, ਭਾਂਡੇ ਸਾਂਭਣ ਨੂੰ ਵੀ ਮੈਂ ਤਾਂ ਹੀ ਕਹਿੰਦੀ ਤੀਗੀ ਵੀ ਭਾਈ ਕੀ ਪਤਾ ਹੁੰਦਾ, ਅੱਜ ਕੱਲ ਭਾਈ ਨਸ਼ੇੜੇ ਵੱਧ, ਨਸ਼ੇ ਮੁੰਡਿਆਂ 'ਚ ਲੱਗੇ ਹੋਏ ਨੇ, ਉਹਨੂੰ ਅਗਲਾ ਹੱਥ 'ਚ ਫੜ ਕੇ ਲੈ ਜਾਂਦਾ। ਪਿੱਤਲ ਹੈ ਵੀ ਮਹਿੰਗੀ ਆ, ਪਰ ਇਹ ਵੀ ਮੰਨੀ ਨਹੀਂ ਹੈਗੀ ਰੱਬ ਦੀ ਬੰਦੀ। ਹੁਣ ਦੱਸ, ਹੁਣ ਮੇਰੀ ਜਾਨ ਲੈਣੀ ਕਰੀ ਪਈ ਆ ਕਿ ਭਾਂਡੇ ਕਿੱਥੇ ਨੇ। ਨਾਲੇ ਤੁਹਾਡੇ ਗਿਆਂ ਤੋਂ ਬਾਅਦ ਤੇਰਾ ਬਾਪ ਮੇਰੇ ਨਾਲ ਇੰਨਾ ਲੜਿਆ, ਮੈਨੂੰ ਇੰਨਾ ਵੱਧ ਘੱਟ ਬੋਲਿਆ, ਮੈਨੂੰ ਤਾਂ ਪੁੱਤ ਉਹਨੂੰ ਗੁੱਸਾ ਆ ਗਿਆ, ਮੈਂ ਤਾਂ ਅੰਦਰ ਵੜ ਕੇ ਪੈ ਗਈ। ਉਹੀ ਗੇਟ ਖੁੱਲਾ ਛੱਡ ਕੇ ਗਿਆ, ਉਹਨੂੰ ਤਾਂ ਕੁਝ ਕਹਿੰਦੀ ਨਹੀਂ ਹੈਗੀ ਉਹ।
ਚੱਲ ਬੇਬੇ, ਉਹ ਤਾਂ ਗੇਟ ਖੁੱਲਾ ਛੱਡ ਗਿਆ, ਘਰੇ ਤਾਂ ਤੂੰ ਤੀ।
ਫਿਰ ਮੈਨੂੰ ਹੁਣ ਪਈ ਨੂੰ ਨਹੀਂ ਪਤਾ ਲੱਗਿਆ, ਮੇਰਾ ਸਿਰ ਇੰਨਾ ਫੁੱਟਦਾ ਸੀ, ਮੈਂ ਤਾਂ ਅੰਦਰ ਵੜ ਕੇ ਪੈ ਗਈ।
ਹੁਣ ਕਹਿੰਦੀ ਅੰਦਰ ਵੜ ਕੇ, ਹੁਣ ਲੜਾਈ ਨੂੰ ਤਾਂ ਕਲੇਸ਼ ਹੋ ਰਿਹਾ ਹੈਗਾ, ਹੁਣ ਦੱਸ ਕੀ ਕਰਾਂਗੀ?
ਚੱਲ ਕੋਈ ਗੱਲ ਨਹੀਂ, ਨਵੇਂ ਭਾਂਡੇ ਲਿਆ ਕੇ ਦੇ ਦੀਂ ਆ।
ਗੱਲ ਨਵਿਆਂ ਦੀ ਨਹੀਂ, ਅਗਲੀ ਪਿੱਤਲ ਦੇ ਭਾਂਡੇ ਮੰਗ ਰਹੀ ਹੈਗੀ।
ਫੇਰ ਪਿੱਤਲ ਦੇ ਕਿਹੜਾ ਨਹੀਂ ਮਿਲਣਗੇ ਮੁੱਲ, ਹੋਰ ਲਿਆ ਕੇ ਦੇ ਦੀਂ ਪੁੱਤ, ਆਹ ਸਿਆਪਾ ਨਿਬੇੜਨਾ। ਕੋਈ ਗੱਲ ਨਹੀਂ, ਆੜ੍ਹਤੀਏ ਤੋਂ ਫੜ ਲਈਂ ਪੈਸੇ, ਲਿਆ ਦੀਂ ਜਿਹੜੇ। ਇਹ ਤਾਂ ਦੋ ਭਾਂਡੇ ਕਹਿੰਦਾ, ਤੂੰ ਤਾਂ ਲਿਆ ਕੇ ਸਾਰੇ ਦੇ ਦੀਂ, ਕੌਲੀਆਂ ਥਾਲ ਵੀ ਦਈਂ ਇਹਨੂੰ ਨਾਲ, ਤਾਂ ਸਿਆਪਾ ਨਿਬੇੜੂਗੀ ਇਹ। ਆਏਂ ਨਹੀਂ ਹਟਦੀ, ਮੇਰੇ ਬਾਦ ਪਈ ਹੋਈ ਆ। ਹੁਣ ਮੇਰੇ ਪੁੱਤ ਨੂੰ ਵੀ ਲੱਗ ਗਈ
ਹੁਣ ਤਾਂ ਬਾਅਦ ਚ ਬੋਲ ਲਈਂ, ਪਹਿਲਾਂ ਮੇਰੇ ਨਾਲ ਗੱਲ ਕਰ ਲੈ। ਕਹਿੰਦੀ ਆੜ੍ਹਤੀਏ ਤੋਂ ਲਿਆ ਕੇ ਦੇ
ਮੈਨੂੰ ਮੈਂ ਸਾਰਾ ਸੁਣਦੀ ਤੀ, ਜੇ ਮੈਂ ਜਦੇ ਆ ਕੇ ਬੋਲਦੀ, ਫਿਰ ਗਿੱਠ ਗਿੱਠ ਟੱਪਦੀ ਆ, ਰੋਣ ਡੁਸਕਣ ਬਹਿ ਜਾਂਦੀ ਆ।
ਉਹਨੇ ਤਾਂ ਬੋਲਣਾ ਗਾ, ਅਗਲੀ ਨੇ ਨਵੇਂ ਭਾਂਡੇ ਲਿਆਤੇ ਸੀ ਪਿੱਤਲ ਦੇ ਨਾਲੇ, ਤੈਨੂੰ ਪਤਾ ਗਾ।
ਫਿਰ ਹੁਣ ਪੁੱਤ ਮੈਂ ਕੀ ਕਰਾਂ? ਕਿਉਂ ਤੁਸੀਂ ਮੈਨੂੰ ਸਾਰੇ ਬੋਲੀ ਜਾਂਦੇ ਹੋ? ਨਹੀਂ, ਮੈਨੂੰ ਨਹੀਂ ਪਤਾ ਹੈਗਾ। ਮੈਂ ਤਾਂ ਆਪ ਰਸੋਈ 'ਚ ਹੁਣ ਵੜ ਕੇ ਦੇਖੇ ਨੇ ਭਾਈ, ਹੈ ਨਹੀਂ ਭਾਂਡੇ। ਹੁਣ ਮੈਨੂੰ ਕੀ ਪਤਾ ਕਿੱਥੇ ਗਏ ਇਹਦੇ ਭਾਂਡੇ। ਹਾਂ।
ਬੇਬੇ, ਮੈਨੂੰ ਤਾਂ ਐਂ ਲੱਗ ਰਿਹਾ ਭਾਂਡੇ ਪੱਕਾ ਤੈਂ ਲੁਕੋਏ ਨੇ।
ਦੇਖ ਲੈ, ਫੇਰ ਕਹਿੰਦਾ ਤੈਂ ਲੁਕੋਏ ਨੇ। ਜੇ ਮੈਂ ਲੁਕੋਏ ਨੇ ਪੁੱਤ, ਫਿਰ ਫੋਲ ਲੈ ਪੇਟੀ।
ਗੱਲ ਪੇਟੀ
ਨਾ ਮੈਂ ਪੇਟੀ ਨੂੰ ਜਿੰਦਾ ਲਾਵਾਂ, ਨਾ ਮੈਂ ਸੰਦੂਕ ਨੂੰ ਜਿੰਦਾ ਲਾਵਾਂ। ਤੇਰੀ ਤੀਵੀਂ ਨੇ ਤਾਂ ਬਥੇਰੇ ਜਿੰਦੇ ਲਾਏ ਹੋਏ ਨੇ ਅਲਮਾਰੀਆਂ ਨੂੰ, ਕੀ ਪਤਾ ਉਹ ਚ ਲੁਕੋ ਕੇ ਮੇਰਾ ਨਾਂ ਲਾਉਂਦੀ ਹੋਵੇ।
ਉਹਨੇ ਤਾਂ ਜਿੰਦਾ ਲਾਉਣਾ ਸੀਗਾ, ਬਥੇਰਾ ਕੁਛ ਪਿਆ ਪੇਟੀਆਂ 'ਚ। ਹੁਣ ਤਾਂ ਭਾਂਡੇ ਚੋਰੀ ਹੋਏ ਨੇ, ਕੱਲ ਨੂੰ ਗਹਿਣੇ ਚੋਰੀ ਹੋ ਜਾਣਗੇ, ਫੇਰ ਦੱਸ।
ਚੱਲ ਠੀਕ ਆ ਫਿਰ, ਮੈਂ ਕਿਹੜਾ ਵੇਚ ਤੇ ਹੈ, ਵੇਚ ਤੇ ਮੈਂ ਚੱਕ ਕੇ? ਜਿਹੜਾ ਤੂੰ ਮੈਨੂੰ ਪੁੱਛੀ ਜਾਣਾ, ਮੈਂ ਬਾਰ-ਬਾਰ ਤੈਨੂੰ ਕਹੀ ਜਾਨੀ ਆ ਵੀ ਪੁੱਤ ਨਹੀਂ ਪਤਾ ਮੈਨੂੰ, ਨਹੀਂ ਪਤਾ। ਬਾਕੀ ਮੈਂ ਲਿਆ ਸਾਰਾ ਸਮਾਨ ਕੱਢ ਦਿੰਨੀ ਆ ਪੇਟੀ ਦਾ, ਹੌਲੀ ਹੌਲੀ ਰੱਖ ਦੂੰਗੀ, ਫਿਰ ਤੈਨੂੰ ਯਕੀਨ ਆ ਜਾਊ ਉਹ ਚ ਭਾਂਡੇ ਹੈਗੇ ਨੇ ਕਿ ਨਹੀਂ। ਕਿਉਂ ਤੁਸੀਂ ਮੇਰਾ ਦਿਮਾਗ ਖਰਾਬ ਕਰਤਾ? ਤੁਸੀਂ ਤਾਂ ਸਾਰੇ ਇੱਕ ਹੋ ਕੇ ਬਹਿ ਗਏ।
ਦਿਮਾਗ ਬੇਬੇ ਤੇਰਾ ਨਹੀਂ, ਦਿਮਾਗ ਤਾਂ ਸਾਡਾ ਖਰਾਬ ਹੋ ਰਿਹਾ ਜਿਹੜਾ ਕਲੇਸ਼ ਕਰੀ ਜਾਂਦੇ ਹੈਗੇ।
ਚੱਲ ਠੀਕ ਆ, ਜੇ ਮੈਂ ਤੁਹਾਡਾ ਦਿਮਾਗ ਖਰਾਬ ਕਰਤਾ ਮੈਨੂੰ ਨਾ ਬੁਲਾਈ। ਜਿੱਥੇ ਤੇਰਾ ਬਾਪ ਨਹੀਂ ਬੋਲਦਾ ਉੱਥੇ ਤੂੰ ਨਾ ਬੁਲਾਈ, ਮੈਂ ਤਾਂ ਕੱਲੀ ਓ ਚੰਗੀ ਆ।
ਹੁਣ ਜਿਹੜਾ ਕੁਛ ਹੋਣਾ ਤੇ ਹੋ ਗਿਆ ਬੇਬੇ, ਹੁਣ ਮੈਂ ਕਹਿਣਾਗਾ ਆੜਤੀਏ ਦਾ ਵਗ ਜੂਗਾ, ਪੈਸੇ ਦੇ ਦੂ ਉਹ?
ਆਹੋ ਦੇ ਦੂਗਾ, ਇੰਨੇ ਕਿੰਨੇ ਕ ਲੈਣੇ ਨੇ ਤਾਂ 2-4 ਹਜ਼ਾਰ ਲੈਣਾ ਹੋਊਗਾ।
ਮੈਂ ਕਹਿਣਾਗਾ ਆਪਣੇ ਗਵਾਂਢ ਚ ਪੁੱਛ ਲੈ, ਕਈ ਵਾਰ ਉਹ ਨਾ ਲੈ ਕੇ ਲੋੜ ਪੈ ਜਾਂਦੀ ਹੈ ਭਾਂਡਿਆਂ ਦੀ।
ਬਈ ਮੈਨੂੰ ਨਹੀਂ ਪਤਾ, ਤੇਰੀ ਤੀਵੀਂ ਦੇ ਹੀ ਮਲਾਜੇ ਸੀਗੇ ਉਹਨਾਂ ਨਾਲ ਵੀ, ਕੀ ਪਤਾ ਬਈ ਸੱਚੀਓ ਲੈ ਗਏ ਹੋਣ ਉਹ, ਕੁਛ ਨਹੀਂ ਪਤਾ ਹੁੰਦਾ। ਜਦ ਤਾਂ ਮੈਨੂੰ ਬਥੇਰਾ ਸਮਝਾਉਂਦੀ ਹੁੰਦੀ ਸੀ ਭਾਈ ਇੰਨਾ ਨਾ ਅਗਲੇ ਦੀਆਂ ਗੱਲਾਂ 'ਚ ਆ, ਨਾ ਆ ਇੰਨੀਆਂ ਗੱਲਾਂ 'ਚ, ਦੇਣ ਲੈਣ ਇਹੀ ਕਰਦੀ ਸੀ, ਕਦੇ ਉਹਨਾਂ ਨੂੰ ਦੁੱਧ ਦੇਤਾ ਪਾ ਕੇ, ਕਦੇ ਦਹੀਂ ਦੇਤਾ, ਕਦੇ ਲੱਸੀ ਦੇਤੀ, ਆਹੀ ਟਪਾਈ ਜਾਂਦੀ ਤੀ ਇਹ।
ਚੱਲ ਉਹ ਤਾਂ
ਦੇ ਕੇ ਕੀ ਪਤਾ ਆਪੇ ਭੁੱਲ ਗਈ।
ਚਲ ਉਹ ਤਾਂ ਠੀਕ ਆ ਬੇਬੇ, ਪਰ ਇੱਕ ਗੱਲ ਕਹਾਂ, ਗਵਾਂਢੀ ਵੀ ਐ ਬਿਨਾਂ ਪੁੱਛੇ ਤਾਂ ਲਿਜਾਣ ਨਹੀਂ ਲੱਗਿਆ ਭਾਂਡੇ।
ਚੱਲ ਠੀਕ ਆ ਫਿਰ, ਤੂੰ ਜਾ ਕੇ ਪੁੱਛ, ਆਪਣੇ ਬਾਪ ਨੂੰ ਭੇਜ ਦੇ, ਵਿਹਲੜੇ ਆ ਤਾਂ ਤੁਰਿਆ ਫਿਰਦਾ।
ਤਾਂ ਕੋਈ ਨਾ, ਭਾਂਡੇ ਤਾਂ ਮੈਂ ਪਤਾ
ਕਿਹੜਾ ਕੋਈ ਕੰਮ ਕਰਦਾ ਹੈ? ਉਹਨੂੰ ਕੋਈ ਕੰਮ ਐ ਤਾਂ ਹੈ ਨਹੀਂਗਾ। ਉਹਨੂੰ ਤੋਰ ਦੇ, ਜਾ ਆਊ ਪੰਜ ਚਾਰ ਘਰਾਂ ਦੇ ਵਿੱਚ ਪੁੱਛ ਆਊ ਵੀ ਸਾਡੇ ਭਾਂਡੇ ਤਾਂ ਨਹੀਂ ਚੱਕੇ। ਕੱਲਾ ਕੱਲਾ ਆਉਂਦਾ ਮੈਨੂੰ ਬੋਲਣ ਲੱਗ ਜਾਂਦਾ।